ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ beantmann ਆਪਣੇ ਫੇਸਬੁੱਕ ਪੇਜ ਤੇ YouTube channel PENDU ZIMIDAAR ਤੇ ਸਮੁੱਚੇ ਘੋੜਾ ਪਾਲਕ ਵੀਰਾਂ ਦਾ ਸਵਾਗਤ ਕਰਦੇ ਹਾਂ। ਜਿਵੇਂ ਦੋਸਤੋ ਤੁਸੀਂ ਦੇਖਦੇ ਹੋ, ਆਪਾਂ ਲੜੀਵਾਰ ਚੰਗੇ ਚੰਗੇ ਨਾਮੀ ਮਾਰਵਾੜੀ ਤੇ ਨੁਕਰੇ ਸਟੈਲੀਅਨ ਜੋ ਤੁਹਾਨੂੰ ਪੰਜਾਬ ਦੇ ਦਿਖਾਉਣੇ ਰਹਿੰਦੇ ਹਾਂ। ਉਸੇ ਲੜੀ ਦੇ ਤਹਿਤ ਅੱਜ ਆਪਾਂ SS stud farm ਪਿੰਡ ਮੁੱਲਾਪੁਰ ਵਿਖੇ ਪਹੁੰਚੇ ਆਂਗੇ ਬਾਈ ਸ਼ਿੰਦੇ ਹੋਣਾ ਦੇ ਫਾਰਮ ਤੇ। ਤੇ ਨਾਲ ਆਪਣੇ ਵੀਡੀਓ ਦੇ ਵਿੱਚ ਗੱਲਬਾਤ ਦੌਰਾਨ ਬਾਈ ਸ਼ਿੰਦਾ ਤੇ ਉਹਨਾਂ ਦਾ ਬੇਟਾ ਬਾਈ ਕਮਲ ਹੋਣਗੇ। ਸੋ SS stud farm ਉਹ ਫਾਰਮ ਆ, ਜੇ ਆਪਾਂ ਬਾਈ ਸ਼ਿੰਦੇ ਬਾਰੇ ਗੱਲਬਾਤ ਕਰ ਲਈਏ, ਰਤਨਾਕਰ ਘੋੜੇ ਬਾਰੇ ਤਾਂ ਤੁਸੀਂ ਤਕਰੀਬਨ ਸਾਰਿਆਂ ਨੇ ਸੁਣਿਆ। ਰਤਨਾਕਰ ਘੋੜੇ ਦੀ ਜਿਹੜੀ ਪਹਿਚਾਣ ਆ ਬਾਈ ਹੋਰਾਂ ਦੇ ਫਾਰਮ ਦੇ ਆ ਕੇ ਬਣੀ, ਜਾਂ ਕਹਿ ਲਓ ਵੀ ਉਸ ਘੋੜੇ ਦਾ ਕਰਕੇ ਇਹਨਾਂ ਦੇ ਵੀ ਫਾਰਮ ਦਾ ਨਾਂ ਬਣਿਆ। ਤੇ ਅੱਜ ਉਸ ਰਤਨਾਕਰ ਘੋੜੇ ਦੀ ਚੌਥੀ ਪੀੜ੍ਹੀ ਜਿਹੜੀ ਇਹਨਾਂ ਦੇ ਫਾਰਮ ਦੇ ਉੱਤੇ ਖੜੀ ਆ। ਬਰੀਡਿੰਗ ਬਹੁਤ ਚੰਗੇ ਲੈਵਲ ਤੇ ਬਾਈ ਹੋਣਾ ਨੇ ਕੀਤੀ ਆ। ਤੇ ਅੱਜ ਜਿੰਨੇ ਵੀ ਭਰਾ ਜਾਣਦੇ ਆ ਬਾਈ ਹੋਰਾਂ ਨੂੰ, ਪਹਿਲਾਂ ਰਤਨਾਕਰ ਕਰਕੇ ਕਹਿ ਲਓ, ਉਦੋਂ ਬਾਅਦ ਚੋਂ ਨਵਾਬ ਕਰਕੇ, ਤੇ ਅੱਜ ਜਿਹੜਾ ਫਾਰਮ ਦੇ ਉੱਤੇ ਘੋੜਾ ਗੁਲਬਾਗ ਇਹਨਾਂ ਦੇ ਕੋਲੇ ਖੜਾ, ਸਟੱਡ ਸਰਵਿਸ ਜਿਹਦੀ ਓਪਨ ਕੀਤੀ ਵੀ ਆ, ਉਹਦੇ ਵੀ ਅੱਗੇ ਬੱਚੇ ਫਾਰਮ ਦੇ ਉੱਤੇ ਆਏ ਹੋਏ ਆ ਵੀਰ ਹੋਣਾ ਕੋਲੇ, ਉਹ ਵੀ ਦਿਖਾਵਾਂਗੇ ਆਪਾਂ ਤੁਹਾਨੂੰ। ਸੋ ਪਹਿਲਾਂ ਬਾਈ ਹੋਰਾਂ ਦਾ ਕਰਦੇ ਆ ਸਵਾਗਤ, ਤੇ ਜਿੰਨੀ ਵੀ ਇਹਨਾਂ ਦੀ ਜਰਨੀ ਰਹੀ ਆ ਘੋੜਿਆਂ ਵਾਲੀ ਫੀਲਡ ਦੇ ਵਿੱਚ ਸਟਾਰਟਿੰਗ ਤੋਂ ਲੈ ਕੇ ਹੁਣ ਤੱਕ, ਜਾਂ ਇਨ ਫਿਊਚਰ ਦੇ ਵਿੱਚ ਇਹਨਾਂ ਦੀਆਂ ਕੀ ਪਲੈਨਿੰਗਾਂ ਨੇਗੀਆਂ ਇਸ ਫੀਲਡ ਦੇ ਵਿੱਚ, ਸੋ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ ਜੀ? ਠੀਕ ਹੋ?
ਬਹੁਤ ਵਧੀਆ ਬਾਈ ਜੀ।
ਸਰੋਤਿਆਂ ਲਈ ਵੀ ਸਾਰਿਆਂ ਲਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜਾ ਤੁਸੀਂ ਆਪਾਂ ਨੂੰ ਫਾਰਮ ਦਾ ਫਿਲਮਾਉਣ ਦਾ, ਜਿਹੜੇ ਤੁਹਾਡੇ ਜਾਨਵਰ ਆ, ਮੌਕਾ ਦਿੱਤਾ ਜੀ।
ਬਾਈ ਜੀ, ਇਹ ਤੁਹਾਡਾ ਆਪਦਾ ਫਾਰਮ ਆ ਤੇ ਮੌਕਾ ਚਲੋ ਆਪਾਂ ਨੂੰ ਲੇਟ ਮਿਲਿਆ, ਐਂ ਕਹਿ ਸਕਦੇ ਹਾਂ ਵੀ ਥੋੜੇ ਬਿਜ਼ੀ ਰਹਿੰਦੇ ਹਾਂ, ਕਈ ਦਿਨ ਦਾ ਆਪਣੀ ਚੱਲਦੀ ਸੀ ਵੀ ਆਪਾਂ ਇਕੱਠੇ ਹੋਈਏ।
ਹਾਂਜੀ ਬਾਈ। ਹਾਂਜੀ ਹਾਂਜੀ। ਹਾਂਜੀ ਹਾਂਜੀ ਬਾਈ।
ਤੇ ਬਾਕੀ ਇਹ ਆ ਜੀ ਵੀ ਇਹ ਕਰਮ ਵਾਲਿਆਂ ਦੀ ਸੇਵਾ ਦਾ ਮੌਕਾ ਮਹਾਰਾਜ ਨੇ ਦਿੱਤਾ ਘੋੜਿਆਂ ਦਾ, ਤੇ ਨਾਲ ਆ ਗੱਲਾਂ ਕਰਨ ਦਾ।
ਹਾਂਜੀ ਹਾਂਜੀ।
ਮਤਲਬ ਅੱਜ ਦਾ ਜੋ ਸਮਾਂ ਆ, ਉਹਦੇ 'ਚ ਨਵੇਂ ਬੱਚੇ ਇਸ ਲਾਈਨ ਨੂੰ ਆ ਰਹੇ, ਆਪਾਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਕੁਝ ਆਪਣੇ ਮੂੰਹੋਂ ਕੋਈ ਚੰਗੀਆਂ ਗੱਲਾਂ ਸੁਣਨ ਨੂੰ ਮਿਲ ਜਾਣਗੀਆਂ, ਉਹਨਾਂ ਦੇ ਕੰਮ ਆ ਜਾਣਗੀਆਂ।
ਹਾਂਜੀ ਹਾਂਜੀ ਬਾਈ। ਤੇ ਬਾਈ ਜੀ, ਜਿਵੇਂ ਆਪਾਂ ਭਰਾਵਾਂ ਨੂੰ ਸ਼ਾਰਟ ਦੇ ਵਿੱਚ ਦੱਸ ਕੇ ਹਟੇ ਆਂ ਜੀ ਵੀ ਰਤਨਾਕਰ ਘੋੜੇ ਦੀ ਜਿਹੜੀ ਪਹਿਚਾਣ ਆ ਤੁਹਾਡੇ ਫਾਰਮ ਦੇ ਉੱਤੇ ਆ ਕੇ ਬਣੀ ਜੀ।
ਜੀ ਬਾਈ।
ਪੰਜਾਬ ਦੇ ਵਿੱਚ ਉਸ ਘੋੜੇ ਨੂੰ ਤੁਸੀਂ ਬਹੁਤ ਲੰਮਾ ਸਮਾਂ ਸਾਂਭਿਆ ਜੀ, ਤੇ ਉਹਦੇ ਕਰਕੇ ਤੁਹਾਡਾ ਨਾਂ ਬਣਿਆ, ਘੋੜਾ ਵੀ ਅੱਗੇ ਆਇਆ ਜੀ, ਤੇ ਉਹਦੀ ਲਾਈਨ ਨੂੰ ਤੁਸੀਂ ਅੱਗੇ ਸਾਂਭ ਕੇ ਲੈ ਕੇ ਆਏ ਹੋ, ਇੱਥੋਂ ਤੱਕ ਅੱਜ ਲੈ ਕੇ ਆਏ ਹੋ ਜੀ ਵੀ ਗੁਲਬਾਗ ਘੋੜਾ ਅੱਗੇ ਆਪਣਾ ਉਹਦਾ ਪੋਤਾ ਖੜਾ ਜੀ ਫਾਰਮ ਦੇ ਉੱਤੇ।
ਹਾਂਜੀ ਹਾਂਜੀ ਬਾਈ,
ਤੇ ਇਹਦੇ ਵਾਸਤੇ ਜੀ ਪਹਿਲਾਂ ਤਾਂ ਅਸੀਂ ਤੁਹਾਨੂੰ ਵਧਾਈ ਦੇਣਾ ਚਾਹੁੰਦੇ ਹਾਂ ਜੀ, ਤੇ ਤੁਸੀਂ ਇੱਕ ਵੱਡੀ ਪ੍ਰਾਪਤੀ ਹੈ ਜੀ ਤੁਹਾਡੀ ਇਹ, ਜਿਹੜਾ ਤੁਸੀਂ ਇਸ ਲਾਈਨ ਨੂੰ ਇੱਥੋਂ ਤੱਕ ਲੈ ਕੇ ਆਏ ਹੋਗੇ।
thank you ਬਾਈ ਜੀ। ਹਾਂਜੀ ਬੇਅੰਤ ਬਾਈ, ਇਹਦੇ ਵਿੱਚ ਮਤਲਬ ਕਾਫੀ ਜ਼ਿਆਦਾ ਜਿਹੜੀ ਆ ਉਹ ਮਿਹਨਤ ਆ, ਕਿਰਪਾ ਪ੍ਰਮਾਤਮਾ ਦੀ ਆ, ਮਿਹਨਤ ਕਾਫੀ ਕੀਤੀ ਆ, ਸਾਨੂੰ ਪੂਰੇ ਪਰਿਵਾਰ ਨੂੰ ਸ਼ੌਕ ਆ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਅਸੀਂ ਇਸ ਲਾਈਨ ਨੂੰ ਮਤਲਬ ਅੱਗੇ ਲੈ ਕੇ ਆਉਣਾ ਚਾਹੁੰਦੇ ਸੀ ਦਿਲੋਂ। ਮੈਂ ਰਤਨਾਕਰ ਲਾਈਨ ਨੂੰ ਬਹੁਤ ਪਿਆਰ ਕਰਦਾ ਤੇ ਮੈਂ ਚਾਹੁੰਦਾ ਜੀ ਇਹ ਲਾਈਨ ਬਾਰੇ ਲੋਕ ਜਾਣਨ, ਇਹਦੇ ਤੋਂ ਮਤਲਬ ਚੰਗੀ ਬਰੀਡਿੰਗ ਕਰਾ ਕੇ ਲੋਕ ਆਪਦੇ ਘਰੇ ਇਹੋ ਜਿਹੇ ਘੋੜੇ ਜਾਂ ਇਹੋ ਜਿਹੀਆਂ ਘੋੜੀਆਂ ਬੱਚੇ ਬੱਚੀਆਂ ਪੈਦਾ ਕਰਕੇ ਆਪਦੇ ਜੋ ਉਹਨਾਂ ਦੀ ਮਨ ਦੀ ਇੱਛਾ ਕਿ ਅਸੀਂ ਰਿੰਗਾਂ 'ਚ ਲੈ ਕੇ ਜਾਈਏ, ਸਾਨੂੰ ਲਾਲ ਫੁੱਲ ਮਿਲਣ, ਜਿਹਦੀ ਲੋਕ ਬੇਸਬਰੀ ਨਾਲ ਇੰਤਜ਼ਾਰ ਕਰਦੇ ਆ।
ਹਾਂਜੀ। ਹਾਂਜੀ। ਹਾਂਜੀ।
ਤੇ ਮੇਰਾ ਖਿਆਲ ਆ ਵੀ ਇਸ ਲਾਈਨ 'ਚੋਂ ਕੋਈ ਵੀ ਬੰਦਾ ਕੋਈ ਚੀਜ਼ ਪਾਲੂਗਾ ਤਾਂ ਉਹ ਉਸ ਲਾਲ ਫੁੱਲ ਨੂੰ ਟੱਚ ਕਰੂ।
ਬਿਲਕੁਲ ਜੀ। ਤੇ ਕਰ ਵੀ ਰਹੇ ਆ ਜੀ ਭਰਾ ਜਿਹੜੇ ਹੈਗੇ ਆ, ਰੱਖਦੇ ਆ ਜਿਹੜੇ, ਤੇ ਅੱਗੇ ਵੀ ਇਨ ਫਿਊਚਰ ਦੇ ਵਿੱਚ ਦੀਂਦਾ ਜੀ ਸਭ ਕੁਝ ਇਹ ਹੈ ਨਾ ਆਪਾਂ ਨੂੰ।
ਹਾਂਜੀ, ਹਾਂਜੀ, ਇਹਦੇ ਬੱਚੇ ਵੀ ਜਿੱਤ ਰਹੇ ਆ ਜੀ, ਤੇ ਘੋੜਾ ਤਾਂ ਚਲੋ ਆਪ ਜਿੱਤ ਹੀ ਰਿਹਾ ਜੀ ਸਾਰੇ ਸ਼ੋਆਂ 'ਚ।
ਹਾਂਜੀ। ਹਾਂਜੀ ਹਾਂਜੀ ਬਾਈ ਜੀ। ਤੇ ਬਾਈ ਜੀ ਥੋੜਾ ਜਿਹਾ ਆਪਾਂ ਜੇ ਪੁਰਾਣੇ ਟਾਈਮ ਦੀ ਗੱਲਬਾਤ ਕਰੀਏ, ਚਲੋ ਤੁਹਾਨੂੰ ਕਾਫੀ ਲੰਮਾ ਸਮਾਂ ਹੋ ਗਿਆ ਜੀ ਇਸ ਕੰਮ ਦੇ ਵਿੱਚ ਜੀ, ਤੇ ਪਿੱਛੇ ਜੇ ਤੁਸੀਂ ਕਾਫੀ ਟਾਈਮ ਮੇਰਾ ਖਿਆਲ ਆ ਫੋਰਨ ਕੰਟਰੀ ਦੇ ਵਿੱਚ ਵੀ ਰਹਿ ਕੇ ਆਏ ਹੋ, ਤੇ ਵਾਪਸ ਤੁਸੀਂ ਫੇਰ ਇਸ ਕਿੱਤੇ ਦੇ ਵਿੱਚ ਆਏ ਹੋ ਜੀ, ਤੇ ਤੁਹਾਡਾ ਕਿਵੇਂ ਦਾ ਐਕਸਪੀਰੀਅੰਸ ਰਿਹਾ ਜੀ?
ਜੀ ਬਾਈ। ਹਾਂਜੀ ਬਾਈ,
ਜਾਂ ਉਧਰਲੇ ਤੇ ਇੱਧਰਲੇ ਕੰਮ ਨੂੰ ਮਿਲਾ ਕੇ ਆਪਾਂ ਜੇ ਦੇਖੀਏ ਤੁਹਾਨੂੰ ਕਿਵੇਂ ਲੱਗਿਆ ਜੀ? ਜਾਂ ਘੋੜਿਆਂ ਦਾ ਜਿਹੜਾ ਮੋਹ ਪਿਆਰ ਆ ਤੁਹਾਨੂੰ ਵਾਪਸ ਲੈ ਕੇ ਆਏ ਜੀ ਬਾਈ ਕਮਲ ਨੂੰ ਜੀ?
ਮੈਂ ਸਮਝ ਗਿਆ। ਮੈਨੂੰ ਵਾਪਸ ਲੈ ਕੇ ਆਉਣ ਦਾ ਕਾਰਨ ਤਾਂ ਮੇਨ ਤਾਂ ਘੋੜੇ ਹੀ ਆ ਜੀ, ਉੱਥੇ ਦਿਲ ਨਹੀਂ ਲੱਗਿਆ ਇਹਨਾਂ ਬਿਨਾਂ।
ਹਾਂਜੀ।
ਉੱਥੇ ਵੀ ਮੈਨੂੰ ਜਦੋਂ ਮੌਕਾ ਮਿਲਦਾ ਤਾਂ ਮੈਂ ਗੋਰਿਆਂ ਦੇ ਘੋੜਿਆਂ ਕੋਲ ਜਾਂਦਾ, ਦੇਖਦਾ, ਪਰ ਜੋ ਆਪਣੇ ਘੋੜਿਆਂ ਦੇ ਮਾਰਵਾੜੀ ਘੋੜੇ ਦੇ ਵਿੱਚ ਇੱਕ ਟੇਸਟ ਆ ਜਾਂ ਖਿੱਚ ਆ, ਉਹ ਉਹਨਾਂ 'ਚ ਨਹੀਂ ਹੈਗੀ, ਕਿਉਂਕਿ ਉਹ ਇੱਕ ਰੇਸ ਲਈ ਯੂਜ਼ ਹੁੰਦੇ ਆ, ਇਹ ਕਾਫੀ ਕੰਮਾਂ 'ਚ ਯੂਜ਼ ਹੋ ਸਕਦੇ ਆ।
ਹਾਂਜੀ। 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 ਹਾਂਜੀ।
ਵੱਡੀ ਗੱਲ ਆ, ਜਿਹੜਾ ਮੇਨ ਅੱਜ ਦਾ ਮਾਰਵਾੜੀ ਦਾ ਟ੍ਰੈਂਡ ਆ, ਉਹ ਹੈਗਾ ਜੀ ਰਿੰਗਾਂ ਦੇ ਵਿੱਚ ਸ਼ੋਅ ਜਿੱਤਣੇ, ਕਿਉਂਕਿ ਬਿਊਟੀ ਨਾਲ ਭਰੇ ਪਏ ਨੇ।
ਹਾਂਜੀ। ਹਾਂਜੀ।
ਤੇ ਜਿਹੜੀ ਮੈਂ ਗੱਲ ਕਹਿੰਦਾ, ਮਤਲਬ ਥੋੜੀ ਜਿਹੀ ਹੋ ਸਕਦਾ ਕਈ ਭਰਾਵਾਂ ਨੂੰ ਔਖੀ ਨਾ ਲੱਗੇ ਕਿ ਰਤਨਾਕਰ ਲਾਈਨ ਬਣਿਆ ਹੀ, ਮਤਲਬ ਰਤਨਾਕਰ ਬਿਊਟੀ ਲਈ ਬਣਿਆ ਸੀ।
ਠੀਕ ਹੈ ਜੀ।
ਉਹਦੀ ਜਿਹੜੀ ਲਾਈਨ ਆ ਉਹਦੇ 'ਚ ਬਹੁਤ ਜ਼ਿਆਦਾ ਸੁੰਦਰਤਾ, ਜੋ ਰਿੰਗ ਮੰਗਦਾ, ਅੱਜ ਜੋ ਰਿੰਗ ਦੀ ਡਿਮਾਂਡ ਆ, ਜੋ ਉਹਦੇ ਵਿੱਚ ਜੱਜੇ ਨੇ ਦੇਖਣਾ ਹੁੰਦਾ, ਉਹ ਤਕਰੀਬਨ ਰਤਨਾਕਰ ਲਾਈਨ ਦੇ ਵਿੱਚ ਹੈਗਾ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ। ਤੇ ਬਾਈ ਜੀ ਅੱਜ ਆਪਾਂ ਵੀਡੀਓ ਦੇ ਵਿੱਚ ਕਿਹੜੇ ਕਿਹੜੇ ਜਾਨਵਰ, ਮੰਨ ਲਓ ਗੁਲਬਾਗ ਤਾਂ ਦਿਖਾਉਣਾ ਹੀ ਹੈ ਜੀ, ਨਾਲ ਆਪਾਂ ਉਹਦੇ ਬੱਚੇ ਦਿਖਾਉਣ ਦੀ ਵੀ ਕੋਸ਼ਿਸ਼ ਕਰੀਏ ਜਿਹੜੇ ਆਪਣੇ ਫਾਰਮ ਦੇ ਉੱਤੇ ਐਟ ਪ੍ਰੈਜ਼ੈਂਟ ਖੜੇ ਆ ਜੀ।
ਹਾਂਜੀ ਬਾਈ, ਬਿਲਕੁਲ ਠੀਕ ਹੈ ਜੀ ਤੁਹਾਡੀ ਗੱਲ।
ਤੇ
ਆਪਾਂ ਨਾ ਇੱਕ ਟ੍ਰੈਂਡ ਚੇਂਜ ਕਰਨਾ ਚਾਹੁੰਦੇ ਆ ਵੀ ਇੱਕ ਇਨਬਰੀਡਿੰਗ ਬਹੁਤ ਜ਼ਿਆਦਾ ਹੋ ਰਹੀ ਆ, ਉਹਦੇ ਵਿੱਚ ਲੋਕਾਂ ਨੂੰ ਹੁਣ ਪ੍ਰੋਬਲਮ ਆ ਰਹੀਆਂ ਨੇ, ਉਹ ਕਲੀਅਰ ਨੇ, ਮਤਲਬ ਦਿਖ ਰਹੀਆਂ ਨੇ।
ਹਾਂਜੀ।
ਉਸ ਕਰਕੇ ਜਿਹੜੇ ਬੱਚੇ ਆਪਾਂ ਅਲੱਗ ਲਾਈਨ ਤੋਂ ਪੈਦਾ ਕੀਤੇ, ਆਪਾਂ ਉਹ ਦਿਖਾਉਣੇ ਚਾਹੁੰਦੇ ਆ ਕਿ ਲੋਕਾਂ ਨੂੰ ਸਮਝ ਆ ਜਾਏ ਕਿ ਅਲੱਗ ਲਾਈਨ ਤੋਂ ਕੁਝ ਹੋਰ ਪੈਦਾ ਹੋ ਰਿਹਾ, ਜਿਹਦੀ ਅੱਜ ਡਿਮਾਂਡ ਆ ਜਾਂ ਜਿਹੜੀ ਲੋਕਾਂ ਨੂੰ ਲੋੜ ਆ।
ਠੀਕ ਹੈ ਜੀ। ਹਾਂਜੀ।
ਅਲੱਗ ਲਾਈਨ ਦੀਆਂ ਘੋੜੀਆਂ ਲਓ, ਅਲੱਗ ਲਾਈਨ ਤੋਂ ਉਹਨਾਂ ਨੂੰ ਮਿਲਾਓ, ਤਾਂ ਰਿਜ਼ਲਟ ਅੱਛੇ ਆਉਣਗੇ।
ਹਾਂਜੀ। ਹਾਂਜੀ।
ਇਨਬਰੀਡਿੰਗ ਤੋਂ ਬਚ ਜਾਓ, ਉਹਦੇ 'ਚ ਬਹੁਤ ਵੱਡੀਆਂ ਵੱਡੀਆਂ ਪ੍ਰੋਬਲਮ ਆ ਰਹੀਆਂ, ਬਿਮਾਰੀਆਂ ਆ ਰਹੀਆਂ ਨੇ, ਹੋਰ ਬੜਾ ਕੁਛ ਆ। ਹਾਂਜੀ, ਇੱਕ ਨਾ ਬੇਅੰਤ ਭਾਈ ਮੈਂ ਇਹ ਗੱਲ ਕਰਨੀ ਚਾਹੁੰਦਾ ਕਿ ਜਿਵੇਂ ਗੁਲਬਾਗ ਘੋੜਾ ਅਸੀਂ ਪੈਦਾ ਕਰ ਲਿਆ ਘਰੇ, ਮਤਲਬ ਇਹਦੀ ਮਾਂ ਵੀ ਆਪਣੇ ਕੋਲੇ, ਇਹਦਾ ਪਿਓ, ਇਹਦਾ ਦਾਦਾ, ਇਹਦਾ ਦੂਜੇ ਪਾਸੇ ਨਾਨੀ ਨਾਨਾ, ਹਨਾ, ਮਤਲਬ ਕਹਿਣ ਦਾ ਭਾਵ ਉਹ ਸਾਰਾ ਕੁਝ ਸਾਨੂੰ ਕਲੀਅਰ।
ਹਾਂਜੀ। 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 ਹਾਂਜੀ।
ਜਦੋਂ ਤੁਸੀਂ ਕੋਈ ਬੱਚਾ ਬੱਚੀ ਪਾਲਦੇ ਹੋ ਤਾਂ ਉਹਦੇ 'ਚ ਜੇ ਤੁਹਾਨੂੰ ਉਹਦੇ ਮਾਂ ਪਿਓ ਬਾਰੇ ਪਤਾ, ਜਿਵੇਂ ਆਪਣੇ ਰਿਸ਼ਤਿਆਂ 'ਚ ਗੱਲਾਂ ਕਰਦੇ ਲੋਕ ਪਹਿਲਾਂ ਬੱਚੇ ਵਿਆਹੁਣ ਟਾਈਮ, ਤਾਂ ਮੰਨ ਲਓ ਤੁਹਾਨੂੰ ਅੱਛਾ ਖਾਨਦਾਨ ਦੇਖ ਕੇ ਲੋਕ ਕਰਦੇ ਸੀ ਰਿਸ਼ਤੇ, ਉਸੇ ਤਰ੍ਹਾਂ ਚੰਗੇ ਬਰੀਡ ਦਾ ਘੋੜਾ ਘੋੜੀ ਆ ਜਿਹੜਾ ਉਹ ਅੱਗੇ ਬੱਚੇ ਪੈਦਾ ਵਧੀਆ ਕਰੂਗਾ।
ਹਾਂਜੀ। ਹਾਂਜੀ। ਹਾਂਜੀ।
ਤੇ ਗੁਲਬਾਗ ਦੀ ਮਾਂ ਨੇ ਅੱਜ ਤੱਕ ਬਹੁਤ ਕੁਝ ਜੰਮਿਆ ਜੀ। ਹੁਣ ਆਉਣ ਵਾਲੇ ਟਾਈਮ 'ਚ ਇਹਦੇ ਭਰਾ ਭੈਣ ਵੀ ਮਾਰਕੀਟ 'ਚ ਆਉਣੇ ਆ ਜਾਣਗੇ ਬਾਹਰ, ਤੇ ਉਹ ਦੁਬਾਰਾ ਘੋੜੀ ਫੇਰ ਸੂਣ ਵਾਲੀ ਆ।
ਹਾਂਜੀ।
ਅਸੀਂ ਹੋਰ ਬੱਚੇ ਉਹ ਤੋਂ ਲੈ ਕੇ ਹੋਰ ਦਿਖਾਵਾਂਗੇ ਲੋਕਾਂ ਨੂੰ।
ਹਾਂਜੀ।
ਤੇ ਇਹਦੇ ਬੱਚੇ gulbagh ਦੇ ਸਾਡੇ ਕੋਲ ਕਾਫੀ ਆ ਜੀ। ਬਾਹਰ ਦੋਸਤਾਂ ਮਿੱਤਰਾਂ ਦੇ ਘਰੇ ਬੱਚੇ ਬੱਚੀਆਂ ਨੇ ਜਿਹੜੇ, ਮੰਨ ਕੇ ਚੱਲੋ ਜੀ, ਮੈਂ ਇੱਕ ਮੋਟੀ ਗੱਲ ਕਹਿਣਾ ਵੀ ਕਿੰਨੀ ਬਰੀਡਿੰਗ ਹੋ ਰਹੀ ਆ, ਪਰ ਜਿੰਨੀ ਬਰੀਡਿੰਗ ਅਸੀਂ ਇਹ ਤੋਂ gulbagh ਤੋਂ ਕੀਤੀ, ਉਹਦੇ 'ਚ ਜੇ 20 ਬੱਚੇ ਪੈਦਾ ਹੋਏ ਤਾਂ 18 ਬੱਚੇ ਬੱਚੀਆਂ ਰਿੰਗ 'ਚ ਮਿਲਣ।
ਹਾਂਜੀ। ਠੀਕ ਹੈ ਜੀ।
ਐਵਰੇਜ ਲੋਕ ਆਪ ਹਿਸਾਬ ਲਾ ਲੈਣਗੇ, 18 ਬੱਚੇ ਬੱਚੀਆਂ ਰਿੰਗ 'ਚ ਆ ਜਾਣਗੇ।
ਹਾਂਜੀ।
ਇਸ ਸਾਲ ਕੁਛ ਆ ਜਾਣਗੇ, ਕੁਛ ਅਗਲੇ ਸਾਲ। ਪਹਿਲੇ ਸਾਲ ਦੇ ਦੋ ਹੀ ਬੱਚੇ ਸੀ, ਦੋਨੇ ਬੱਚਿਆਂ ਮੇਰੇ ਵਾਲੀ ਤਾਂ ਲਾਲ ਫੁੱਲ ਆਈ ਸੀ, ਮੇਰੇ ਭਰਾ ਹੁਣਾਂ ਕੋਲੇ ਇੱਕ, ਉਹ ਮਤਲਬ ਪਹਿਲੇ ਦੂਜੇ ਨੰਬਰਾਂ 'ਚ ਉਹ ਖੇਡਦੀ ਹੈ।
ਹਾਂਜੀ।
ਮਤਲਬ ਕਹਿਣ ਦਾ ਭਾਵ ਆ ਵੀ ਜਿੱਥੇ ਕਿ ਲੋਕਾਂ ਨੂੰ ਤਰਸਦੇ ਆ ਜਿਹੜੇ ਨੰਬਰਾਂ ਨੂੰ, ਇਹਦੇ ਬੱਚੇ ਉਹ ਨੰਬਰਾਂ 'ਚ ਹੀ ਰਹਿਣਗੇ।
ਠੀਕ ਹੈ ਜੀ।
ਬਾਕੀ ਉਸ ਤੋਂ ਅੱਗੇ ਫੇਰ ਗੱਲ ਆ ਸੰਭਾਲ ਦੀ, ਕਿ ਜਿਹਦੇ ਘਰੇ ਬੱਚਾ ਬੱਚੀ ਖੜਾ ਉਹ ਉਹਦੀ ਓਨੀ ਕੇਅਰ ਕਰ ਰਿਹਾ।
ਹਾਂਜੀ। ਹਾਂਜੀ।
ਹਾਂਜੀ,
ਮੰਨ ਲਓ ਵੀ ਰਿਜ਼ਲਟ ਦੇ ਵਿੱਚ ਕੋਈ ਸ਼ੱਕ ਦੀ ਗੁੰਜਾਇਸ਼ ਛੱਡ ਨਹੀਂ ਰਿਹਾ ਜੀ, ਉਸ ਤੋਂ ਬਾਅਦ ਚ ਬੰਦੇ ਦੇ ਸਾਂਭਣ ਦੀ ਗੱਲ ਹੁੰਦੀ ਹੈ ਨਾ ਜੀ।
ਕੋਈ ਸ਼ੱਕ ਨਹੀਂ। ਬਿਲਕੁਲ ਜੀ। ਇੱਕ ਅੱਜ ਟ੍ਰੈਂਡ ਚੱਲਿਆ ਜੀ, ਜਿਹੜੇ ਬੰਦਿਆਂ ਕੋਲ ਕੋਈ ਹੋਰ ਗੱਲ ਨਹੀਂ ਹੁੰਦੀ ਤਾਂ ਉਹ ਗੱਲ ਕਰ ਦਿੰਦਾ ਵੀ ਘੋੜਾ ਫੁੱਲ ਵਾਲਾ ਜੀ, ਬਲੇਜ਼ ਚਾਹੀਦਾ।
ਹਾਂਜੀ।
ਤਾਂ ਮੈਂ ਇਹ ਚਾਹੁੰਦਾ ਘੋੜੇ ਦੇ ਫੁੱਲ ਹੋਵੇ ਜਾਂ ਬਲੇਜ਼ ਹੋਵੇ, ਬਲੇਜ਼ ਵਾਲਾ ਫੁੱਲ ਦਿੰਦਾ, ਫੁੱਲ ਵਾਲਾ ਬਲੇਜ਼ ਦਿੰਦਾ। ਉਹ ਆਪਾਂ ਬੱਚੇ ਦਿਖਾਵਾਂਗੇ ਵੀ ਆ ਪਟੇ ਆਏ ਹੋਏ ਆ, ਤੇ ਮੰਨ ਲਓ ਵੀ ਆਹ ਬੱਚਿਆਂ ਦਾ ਡਿਜ਼ਾਈਨ ਆ ਜੀ, ਉਹ ਤੁਸੀਂ ਵੀਡੀਓ 'ਚ ਦਿਖਾ ਦੇਣਾ ਲੋਕਾਂ ਨੂੰ।
ਹਾਂਜੀ।
ਜਿਨ੍ਹਾਂ ਨੂੰ ਨਹੀਂ ਮਤਲਬ ਕੋਈ ਪੂਰੀ ਤਸੱਲੀ ਕਰਨੀ ਆ, ਉਹ ਆ ਕੇ ਦੇਖੇ, 24 ਘੰਟੇ ਫਾਰਮ ਖੁੱਲ੍ਹਾ ਹੈ, ਜਦੋਂ ਮਰਜ਼ੀ ਆਉਣ, ਇਹਨਾਂ ਨੂੰ ਚੈੱਕ ਕਰਨ, ਦੇਖਣ।
ਠੀਕ ਹੈ ਜੀ। ਹਾਂਜੀ। ਤੇ ਬਾਈ ਜੀ ਥੋੜਾ।
ਬਾਕੀ ਬੇਅੰਤ ਬਾਈ, ਮੇਨ ਗੱਲ ਇਹ ਹੁੰਦੀ ਹੈ ਕਿ ਜ਼ਿਆਦਾਤਰ ਸਟੈਲੀਅਨ ਨਾ ਬਾਹਲੀ ਚੰਗੀ ਘੋੜੀ ਭਾਲਦੇ, ਜਿਹੜੇ ਨੇ ਪਹਿਲਾਂ ਕੁਝ ਬਰੀਡ ਕੀਤਾ, ਬਰੀਡਰ ਘੋੜੀਆਂ ਜਿਹੜੀਆਂ ਹੈਗੀਆਂ ਨੇ, ਉਹ ਘੋੜੀਆਂ ਭਾਲਦੇ ਆ।
ਹੂੰ। ਬਿਲਕੁਲ ਬਾਈ। ਹਾਂ ਹਾਂ ਹਾਂ।
ਪਰ ਜਿੰਨੇ ਕਿ ਚਲੋ ਆਪਣੇ ਤੁਸੀਂ ਕਿਸਮਤ ਕਹਿ ਲਓ ਜਾਂ ਪਿੱਛੇ ਘੋੜੇ ਦੀ ਲਾਈਨ ਕਹਿ ਲਓ ਕਿ ਘੋੜਾ ਆਪਣਾ ਜੇ ਆਪਾਂ ਐਵਰੇਜ ਜਿਹੜੀ ਐਵਰੇਜ ਘੋੜੀ ਫਾਰਮ 'ਤੇ ਖੜੀ ਆ, ਉਹਦੇ 'ਤੇ ਵੀ ਆਪਣਾ ਘੋੜਾ ਬਹੁਤ ਜ਼ਿਆਦਾ ਚੰਗੇ ਰਿਜ਼ਲਟ ਦਿੰਦਾ ਪਿਆ।
ਹੂੰ। ਹੂੰ। ਠੀਕ ਹੈ ਬਾਈ।
ਜੇ ਆਪਾਂ ਗੱਲ ਕਰੀਏ ਉਹ ਘੋੜੀ ਤੋਂ ਗਾਂਹ ਸ਼ੋਅ ਵਾਲਾ ਬੱਚਾ ਪੈਦਾ ਕਰਨਾ, ਇਹ ਆਪਣੇ ਘੋੜੇ ਦੀ ਚਲੋ ਜਾਂ ਤਾਂ ਮਾਂ ਬਾਹਲੀ ਚੰਗੀ ਕਹਿ ਲਓ ਜਾਂ ਬਲੱਡ ਲਾਈਨ ਸਾਰੀ ਤਗੜੀ ਕਹਿ ਲਓ, ਇਹ ਉਹ ਚੀਜ਼ ਦਾ ਆਪਾਂ ਨੂੰ ਫਲ ਮਿਲਦਾ ਪਿਆ।
ਹੂੰ। ਹਾਂ ਹਾਂ। ਠੀਕ ਹੈ ਬਾਈ। ਤਾਂ ਤੁਹਾਡੇ ਕਹਿਣ ਦਾ ਮਤਲਬ ਜੇ ਕੋਈ ਭਰਾ ਕੋਈ ਆਪਦਾ ਸਟਾਰਟਿੰਗ ਜਿਹੜੀ ਸ਼ੁਰੂਆਤ ਕਰਦੇ ਆ ਕਿਸੇ ਨਾਰਮਲ ਦਰਮਿਆਨੀ ਘੋੜੀ ਤੋਂ ਕਰਦੇ ਆ ਬਾਈ,
ਹਾਂਜੀ,
ਹਾਂਜੀ,
ਤਾਂ ਉੱਥੇ ਵੀ ਰਿਜ਼ਲਟ ਆਪਣਾ ਘੋੜਾ ਚੰਗਾ ਦੇ ਜਾਂਦਾ ਵੀ ਚਲੋ ਕਈ ਵਾਰ ਭਰਾ ਜੀ ਸਟਾਰਟਿੰਗ ਦੇ ਵਿੱਚ ਉਹਨੇ ਪੈਸੇ ਘੋੜੀ ਤੇ ਨਹੀਂ ਲਾ ਸਕਦੇ ਜੀ,
ਬਿਲਕੁਲ ਠੀਕ। ਨਹੀਂ ਲਾ ਸਕਦੇ, ਨਹੀਂ ਲਾ ਸਕਦੇ।
ਕਿਉਂਕਿ ਬਾਈ ਦੇਖੋ ਘੋੜਿਆਂ ਦੀ ਗੇਮ ਆਪਾਂ ਐਵੇਂ ਕਿ ਬਹੁਤ ਮਹਿੰਗੀ ਆ, ਇਹਦੇ 'ਚ ਕੋਈ ਕੈਪ ਨਹੀਂ ਹੈਗਾ, ਜਿੰਨੇ ਮਰਜ਼ੀ ਲਾ ਲਓ, ਜਿੰਨੇ ਤੁਹਾਡਾ ਜੀਅ ਕਰਦਾ ਵਾ।
ਹਰ ਇੱਕ ਬੰਦਾ ਉਹਨਾਂ ਨਹੀਂ ਕਰ ਸਕਦਾ ਜੀ। ਹੂੰ।
ਪਰ ਸਟਾਰਟਿੰਗ 'ਚ ਬੰਦਾ ਥੋੜ੍ਹਾ ਜਿਹਾ ਝਿਜਕਾਉਂਦਾ ਵਾ, ਘਰਦਿਆਂ ਦੇ ਕਰਕੇ ਕਹਿ ਲਓ ਜਾਂ ਬੰਦਾ ਆਪ ਰਿਸਕ ਲੈਣ ਤੋਂ ਡਰਦਾ ਵਾ।
ਹਾਂਜੀ ਬਾਈ। ਹੂੰ। ਹਾਂਜੀ।
ਹੌਲੀ ਹੌਲੀ ਉਹ ਦੇਖੋ ਪਹਿਲਾਂ ਥੱਲਿਓ ਸਟਾਰਟ ਕਰਕੇ ਹੀ ਉੱਤੇ ਜਾਂਦਾ ਹੁੰਦਾ, ਅਤੇ ਉਹ ਜਦੋਂ ਥੱਲੇ ਆਪਣੀ ਕਹਿ ਲਓ ਤੁਸੀਂ ਜਿਹੜੀ ਐਵਰੇਜ ਘੋੜੀ ਲੈਂਦਾ ਵਾ, ਉਹ ਘੋੜੀ ਤੋਂ ਜੇ ਉਹਨੂੰ ਚੰਗਾ ਰਿਜ਼ਲਟ ਮਿਲਦਾ ਵਾ, ਤਾਂ ਹੀ ਉਹ ਅੱਗੇ ਵਧੂ, ਜੇ ਉਹਨੇ ਪਹਿਲੀ ਘੋੜੀ ਲਈ, ਉਹਨੂੰ ਹੀ ਆ ਕੇ ਅਗਲੇ ਨੇ ਕਿਹਾ ਵੀ ਇਹ ਤਾਂ ਕੁਝ ਪੈਦਾ ਹੀ ਨਹੀਂ ਕਰਦੀ ਤੇਰੀ ਘੋੜੀ, ਉੱਥੇ ਹੀ ਉਹ ਡੀਮੋਟੀਵੇਟ ਹੋ ਜਾਂਦਾ।
ਹੂੰ। ਹੂੰ। ਫੇਰ ਹੀ ਅੱਗੇ ਵਧਦਾ ਬਾਈ। ਬਿਲਕੁਲ ਬਾਈ।
ਤੇ ਇਸ ਲਈ ਬੰਦੇ ਨੂੰ ਉਹ ਚੀਜ਼ ਦੇਖਣੀ ਚਾਹੀਦੀ ਹੈ ਵੀ ਦੇਖੋ ਘੋੜੇ ਬਹੁਤ ਖੜੇ, ਕਿ ਤੁਹਾਡੀ ਘੋੜੀ ਦਾ ਮੈਚਿੰਗ ਕਿਹੜੇ ਘੋੜੇ ਨਾਲ ਆ ਤੇ ਉਹ ਕਿਹਦੇ ਤੋਂ ਬੱਚਾ ਵਧੀਆ ਪੈਦਾ ਕਰਕੇ ਦਊ ਤੁਹਾਨੂੰ।
ਹੂੰ ਹੂੰ
ਆਪਣਾ ਦੇਖੋ ਜਿਹੜਾ ਬਰੀਡਿੰਗ ਦਾ ਮੇਨ ਪਰਪਸ ਇਹੀ ਆ ਕਿ ਜਿਹੜੀ ਆਪਾਂ ਘੋੜੀ ਤੋਂ ਅੱਗੇ ਬੱਚਾ ਪੈਦਾ ਕਰਨਾ।
ਹੂੰ
ਦੇਖੋ ਸਾਨ ਦਾ ਸਾਨ ਅੱਗੇ ਪੈਦਾ ਕਰਨਾ ਉਦੋਂ ਤਾਂ ਉਹਦੇ ਲਈ ਬਹੁਤ ਕੁਛ ਬਰੀਡਿੰਗ 'ਚ ਡੂੰਘਾਈ 'ਚ ਜਾਣਾ ਪੈਂਦਾ ਵਾ, ਪਰ ਆਪਣਾ ਮੇਨ ਪਰਪਸ ਇਹੀ ਆ ਕਿ ਜਿਹੜੀ ਘੋੜੀ ਤੋਂ ਆਪਾਂ ਬਰੀਡ ਕਰਦੇ ਪਏ ਉਦੋਂ ਚੰਗਾ ਰਿਜ਼ਲਟ ਆਉਣਾ ਚਾਹੀਦਾ।
ਹੂੰ
ਜੇ ਤੁਹਾਡਾ ਘੋੜੀ ਬਹੁਤ ਚੰਗੀ ਆ ਪਰ ਉਹਦੇ ਬੱਚੇ ਘੋੜੀ ਦੇ ਲੈਵਲ 'ਤੇ ਵੀ ਨਹੀਂ ਬਣਦੇ ਪਏ, ਫਿਰ ਤੁਹਾਡੀ ਬਰੀਡਿੰਗ 'ਚ ਕਿਤੇ ਕਮੀ ਆ।
ਹੂੰ ਹੂੰ। ਬਿਲਕੁਲ ਬਾਈ। ਤੇ ਬਾਈ ਜੀ ਇਹਦੀ ਉਮਰ ਹੁਣ ਕਿੰਨੀ ਹੋ ਗਈ ਹੈ ਜੀ gulbagh ਦੀ ਇਸ ਵਕਤ?
ਇਹ 5.5 6 ਸਾਲ ਦਾ ਹੋ ਗਿਆ।
ਠੀਕ ਹੈ ਜੀ।
ਹਾਂਜੀ,
ਤੇ ਮੰਨ ਲਓ ਰਿਜ਼ਲਟ ਤਾਂ ਹੁਣ ਆਪਾਂ ਫਾਰਮ ਤੇ ਵੀ ਅੱਜ ਭਰਾਵਾਂ ਨੂੰ ਦਿਖਾ ਦਿਆਂਗੇ। ਜੇ ਆਸੇ-ਪਾਸੇ ਦੀ ਗੱਲ ਕਰੀਏ ਜੀ, ਕਿੰਨੀਆਂ ਕੁ ਘੋੜੀਆਂ ਹੁਣ ਤੱਕ ਮੀਟ ਕਰਾਤੀਆਂ ਹੁਣ?
ਕਾਫੀ ਨੇ ਜੀ। ਆਪਾਂ ਬੇਅੰਤ ਭਾਈ ਤੁਹਾਡੀ ਅਗਲੇ ਇੰਟਰਵਿਊ 'ਚ ਜੇ ਮੌਕਾ ਮਿਲਿਆ ਤਾਂ ਕੁਝ ਚੰਗੇ ਬੱਚੇ ਬੱਚੀਆਂ ਆਪਾਂ ਤੁਹਾਨੂੰ ਹੋਰ ਵੀ ਦਿਖਾ ਦਾਂਗੇ, ਹਨਾ, ਜਾਂ ਕਿਤੇ ਉਹਨਾਂ ਦੇ ਘਰੇ ਜਾ ਕੇ ਵੀਡੀਓ ਬਣਾ ਕੇ ਦਿਖਾ ਦਾਂਗੇ, ਜਾਂ ਨਹੀਂ ਤਾਂ ਰਿੰਗਾਂ 'ਚ ਲੋਕਾਂ ਨੇ ਸਭ ਦੇਖ ਲੈਣਾ।
ਹਾਂਜੀ। ਠੀਕ ਹੈ ਜੀ।
ਹਾਂਜੀ,
ਹਾਂਜੀ ਹਾਂਜੀ। ਤੇ ਅੱਜ ਕੱਲ੍ਹ ਇਹਦੀ ਮੀਟਿੰਗ ਫੀਸ ਆਪਾਂ ਕਿੰਨੀ ਰੱਖੀ ਵੀ ਹੈ ਜੀ?
ਇਹਦੀ 75,000 ਹੈ ਜੀ।
75,000 ਹੈ ਜੀ।
ਹਾਂਜੀ, ਵਾਜਬ ਫੀਸ ਆ, ਕਿਉਂਕਿ ਇੱਕ ਕਿਸਾਨ ਜਾਂ ਇੱਕ ਫਾਰਮਰ ਇਸ ਚੀਜ਼ ਨੂੰ ਅਫੋਰਡ ਕਰ ਸਕਦਾ।
ਠੀਕ ਹੈ ਜੀ।
ਹਾਂਜੀ,
ਤੇ ਹਾਈਟ ਦੇ ਵਿੱਚ ਬਾਈ ਜੀ ਇਹ ਕਿੰਨਾ ਹੋ ਗਿਆ ਹੁਣ?
ਇਹ ਇਸ ਟਾਈਮ 64.5 ਇੰਚ ਦਾ ਘੋੜਾ ਜੀ।
ਠੀਕ ਹੈ ਜੀ।
ਇਹ 65 ਨੂੰ ਹੱਥ ਲਾਊਗਾ। ਲੋਕ ਕਹਿੰਦੇ ਆ ਵੀ 5 ਸਾਲ ਤੱਕ ਘੋੜਾ ਵੱਧਦਾ, ਮੈਂ ਇਹ ਵੀ ਇੱਕ ਪ੍ਰੂਫ ਹੋ ਜਾਣਾ ਮਹਾਰਾਜ ਨੇ ਕਰਨਾ ਕਿ ਘੋੜਾ ਨਹੀਂ 7-8 ਸਾਲ ਤੱਕ ਵਧੀ ਜਾਂਦਾ।
ਅੱਛਾ ਜੀ। ਹਾਂ,
ਜਿਹੜੇ ਬਰੀਡਰ ਆ ਉਹਨਾਂ ਨੂੰ ਪਤਾ, ਨਵੇਂ ਬੰਦਿਆਂ ਨੂੰ ਇਹ ਗੱਲ ਥੋੜੀ ਜਿਹੀ ਨਹੀਂ ਹਜਮ ਹੁੰਦੀ, ਪਰ ਇਹ ਸੱਚ ਹੈ।
ਇਹ ਕਮਲ ਨੇ ਵੀ ਪਹਿਲਾਂ ਸਵੇਰੇ ਮੇਰੇ ਨਾਲ ਗੱਲ ਕੀਤੀ ਹੈ ਜੀ, ਡਿਸਕਸ ਕਰਦੇ ਸੀ। ਕਮਲ ਕਹਿੰਦਾ ਵੀ ਨਵਾਬ ਘੋੜਾ ਵੀ ਜਦੋਂ ਅਸੀਂ ਉਧਰ ਦੇਤਾ ਸੀਗਾ ਤੇ ਬਾਅਦ ਦੇ ਵਿੱਚ ਵੀ ਉਹਨੇ ਤਕਰੀਬਨ 7-8 ਸਾਲ ਤੇ ਜਾ ਕੇ ਵੀ 2 ਇੰਚ ਕੱਦ ਇੱਥੋਂ ਜਾ ਕੇ ਵੀ ਕਰ ਗਿਆ ਸੀਗਾ ਜੀ ਆਪਣੇ ਤੋਂ।
ਹਾਂਜੀ, ਹਾਂ, ਬਿਲਕੁਲ ਗਰੋਥ ਲਈ, ਬਿਲਕੁਲ ਬਿਲਕੁਲ।
ਕਿਉਂਕਿ ਜਿਹੜੀ ਚੀਜ਼ ਵੀਰੇ ਦੇਖੋ ਆਪਾਂ ਅੱਖੀਂ ਦੇਖੀਏ ਨਾ, ਆਪਾਂ ਉਹ ਚੀਜ਼ ਨੂੰ ਕੋਈ ਹੋਰ ਕੌਨਫੀਡੈਂਸ ਨਾਲ ਕਹਿ ਸਕਦੇ।
ਹਾਂ।
ਇਹ ਹੁਣ ਮੇਰੀ ਅੱਖੀਂ ਦੇਖੀ ਚੀਜ਼ ਹੈਗੀ ਭਾਈ ਘੋੜਾ 5 ਸਾਲ ਤੋਂ ਬਾਅਦ ਵੀ ਇੰਨੀ ਜ਼ਿਆਦਾ ਗਰੋਥ ਲੈ ਜਾਂਦਾ ਵਾ।
ਹੂੰ।
ਬੰਦਿਆਂ ਨੂੰ ਲੱਗਦਾ ਭਾਈ ਦੋ ਦੰਦ ਹੋ ਗਿਆ ਜਾਨਵਰ, ਹੁਣ ਇਹਨੇ ਜੋ ਬਣਨਾ ਸੀ ਬਣ ਗਿਆ। ਇੱਥੇ ਇਹਦਾ ਫਾਇਦਾ ਚੱਕ ਲੈਂਦੇ ਆ ਜਿਹੜੇ ਪੁਰਾਣੇ ਬੰਦੇ ਆ, ਉਹ ਜਾ ਕੇ ਦੋ ਦੰਦ ਚੀਜ਼ ਫੜ ਲੈਂਦੇ ਆ, ਅਗਲੇ ਨੂੰ ਲੱਗਦਾ ਇਹ ਬਣ ਗਈ, ਉਹਨੂੰ ਹਲੇ ਦੀਂਦਾ ਹੁੰਦਾ ਵੀ ਭਾਈ ਇਹਦੇ ਪਿੱਛੇ ਇਹ ਚੀਜ਼ ਖੜੀ ਹੈ, ਇਹਨੇ ਕੀ ਬਣਨਾ।
ਹਾਂ।
ਇਹ ਅਲੱਗ-ਅਲੱਗ ਲਾਈਨਾਂ ਦੇ ਵੀ ਹੈਗਾ ਕਿ ਕਿਸੇ ਨੇ ਦੁੱਧ ਦੰਦ 'ਚ ਗਰੋਥ ਲੈ ਲੈਣੀ, ਕਿਸੇ ਨੇ ਦੋ ਦੰਦ ਤੱਕ ਲੈਣੀ, ਕਿਸੇ ਨੇ 5 ਸਾਲ ਤੋਂ ਬਾਅਦ ਜਾ ਕੇ ਤੁਰਨਾ। ਇਹ ਲਾਈਨਾਂ ਦਾ ਬਹੁਤ ਫਰਕ ਆ।
ਬਿਲਕੁਲ ਬਾਈ।
ਇਹ ਚੀਜ਼ ਮਤਲਬ ਬਰੀਡਿੰਗ ਦੀ ਤਾਂ ਆਪਾਂ ਜਿੰਨੀ ਮਰਜ਼ੀ ਗੱਲ ਕਰ ਲਓ, ਇਹ ਕਦੇ ਮੁੱਕਣੀ ਨਹੀਂ ਹੈਗੀ, ਪਰ ਇਹ ਹੌਲੀ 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 ਬੰਦਾ ਸਿੱਖਦਾ ਰਹਿੰਦਾ।
ਹੂੰ। ਬਿਲਕੁਲ ਜੀ। ਤੇ ਬਾਈ ਜੀ ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਆਪਾਂ ਬੱਚੇ ਦਿਖਾ ਰਹੇ ਹਾਂ ਜੀ, ਇਹਨਾਂ ਬਾਰੇ ਦੱਸੋ ਜਿਹੜੇ gulbagh ਦੇ ਆਪਣੇ ਫਾਰਮ ਦੇ ਉੱਤੇ ਖੜੇ ਆ ਜੀ। ਜਿਹੜਾ ਇੱਕ ਤਾਂ ਵੱਡਾ ਵਛੇਰਾ ਜੀ।
ਹਾਂਜੀ, ਦੋ ਵਛੇਰੇ ਆ ਜੀ ਵੱਡੇ।
ਹਾਂਜੀ।
ਦੋਨੇ ਮੈਂ ਬਾਹਰੋਂ ਮਤਲਬ ਪਰਚੇਜ਼ ਕਰੇ ਕਹਿ ਲਓ, 2-2, 3-3 ਮਹੀਨੇ ਦੇ ਖਰੀਦ ਕੇ।
ਠੀਕ ਹੈ ਜੀ।
ਉਹਨਾਂ ਦੀਆਂ ਮਾਵਾਂ ਉਹਨਾਂ ਦੇ ਘਰੇ ਹੀ ਨੇ ਹਜੇ।
ਹਾਂਜੀ।
ਕਦੇ ਮੈਂ ਕਿਸੇ ਦਾ ਘਰ ਇਸ ਤਰ੍ਹਾਂ ਦੀ ਕੋਈ ਚੀਜ਼ ਖਰੀਦੀ, ਉਹਨੂੰ ਕਹਿੰਦਾ ਹੁੰਦਾ ਵੀ ਜੇ ਚੰਗੀ ਚੀਜ਼ ਪੈਦਾ ਕਰਦੀ ਹੈ, ਜਾਂ ਬੱਚਾ ਰੱਖ ਲਓ ਜਾਂ ਘੋੜੀ ਰੱਖ ਲਓ।
ਹਾਂਜੀ।
ਠੀਕ ਹੈ ਜੀ, ਉਹ ਲਾਲਚ ਨਾ ਕਰੋ ਕਿ ਉਹਦੇ ਘਰੋਂ ਘੋੜੀ ਸਣੇ ਬੱਚਾ ਲੈ ਲਓ, ਕੋਈ ਨਹੀਂ, ਉਹਦਾ ਘਰ ਫਿਰ ਅਗਲਾ ਬੱਚਾ ਉਹ ਹੋਰ ਲੈ ਲਊਗਾ।
ਬਿਲਕੁਲ ਜੀ। ਹਾਂਜੀ।
ਇਹ ਹੋਇਆ ਵੀ ਆ, ਉੱਥੇ ਉਵੇਂ ਹੀ ਖੜੇ ਆ ਸਾਰਾ ਕੁਝ।
ਹਾਂਜੀ।
ਤੇ ਜਿਹੜੀ ਬੱਚੀ ਦਿਖਾਵਾਂਗੇ ਜੀ ਆਪਾਂ, ਉਹਦੀ ਮਾਂ ਸਾਡੇ ਕੋਲ ਆ।
ਅੱਛਾ ਜੀ।
ਉਹਨੇ 4 ਬੱਚੇ ਪਹਿਲਾਂ ਵੀ ਐਸੇ ਦਿੱਤੇ ਆ ਜੀ ਬਾਕਮਾਲ। ਇੱਕ ਛੋਟਾ ਜਿਹਾ ਬੱਚਾ ਹੁਣ ਆਪਣੇ ਕੋਲੇ ਆ ਇਸ ਟਾਈਮ, ਉਹ ਦਿਖਾਵਾਂਗੇ ਜੀ।
ਠੀਕ ਹੈ ਜੀ। ਹਾਂਜੀ।
ਮੰਨ ਲਓ ਉਹਦੀ ਦਾਦੀ ਤੇ ਉਹਦੀ ਮਾਂ ਤੇ ਉਹਦਾ ਪਿਓ ਇਹ ਆਪਣੇ ਕੋਲੇ ਆ।
ਹਾਂਜੀ।
ਹੁਣ ਵੱਡੀ ਗੱਲ ਕੀ ਆ ਜੀ ਵੀ ਸਾਡੇ ਕੋਲੇ ਨਾ ਕਾਫੀ ਇੱਧਰ ਨੂੰ ਤੇ ਉੱਧਰ ਨੂੰ ਸਾਰਾ ਕੁਝ ਆ।
ਠੀਕ ਹੈ ਜੀ।
ਉਹ ਜਦੋਂ ਕੋਈ ਮੇਰੇ ਕੋਲੇ ਨਵਾਂ ਬੰਦਾ ਆਉਂਦਾ, ਮੈਂ ਉਹਨੂੰ ਸਾਰਾ ਦਿਖਾਉਣਾ।
ਹਾਂਜੀ।
ਮੈਂ ਕਦੇ ਕਿਸੇ ਬੰਦੇ ਨੂੰ ਸ਼ਾਰਟ ਟਾਈਮ ਨਹੀਂ ਬੈਠਿਆ ਜੀ। ਮੈਂ ਜਾਂ ਕੋਸ਼ਿਸ਼ ਹੁੰਦੀ ਆ ਨਵਾਂ ਬੰਦਾ ਘਰੇ ਆਇਆ ਤਾਂ ਉਹਦੇ ਨਾਲ ਮੈਂ 2 ਘੰਟੇ ਲਾ ਲਾਂ, ਤਾਂ ਕਿ ਉਹ ਮਤਲਬ ਕੁਛ ਮਤਲਬ ਸਿੱਖ ਕੇ ਕਹਿ ਲਓ, ਸਿਖਾਉਣ ਵਾਲਾ ਤਾਂ ਮੈਂ ਨਹੀਂ ਆ, ਪਰ ਜਾਣੀ ਦੀ ਉਹਨੂੰ ਕਾਫੀ ਗੱਲਾਂ ਜਿਹੜੀਆਂ ਮੈਂ ਹੰਢਾਈਆਂ ਜਾਂ ਮੇਰਾ ਤਜਰਬਾ ਇੰਨੇ ਸਾਲਾਂ ਦਾ ਵੀ ਉਹਨੂੰ ਉਹਦੇ ਚੋਂ ਕੁਛ ਫਾਇਦਾ ਹੋ ਜਾਊਗਾ ਨਵੇਂ ਬੰਦਿਆਂ ਨੂੰ।
ਠੀਕ ਹੈ ਜੀ। ਹਾਂਜੀ। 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 ਤੇ ਬਾਈ ਜੀ, ਜਿਵੇਂ ਆਪਾਂ ਗੁਲਬਾਗ ਦੀ ਅੱਗੇ ਗੱਲਬਾਤ ਕਰੀਏ ਜੀ, ਚਲੋ ਤੁਸੀਂ ਜਿਹੜਾ ਲੈਵਲ ਪਿੱਛੇ ਤੋਂ ਦੇਖਦੇ ਤੁਰੇ ਆਉਣੇ ਹੋ, ਨਵਾਬ ਦਾ ਲਾ ਲਓ ਜਾਂ ਰਤਨਾਕਰ ਦਾ ਜੋ ਸੀਗਾ, ਮੰਨ ਲਓ ਉਦੋਂ ਬਾਅਦ ਚੋਂ ਗੁਲਬਾਗ ਦਾ, ਕਿਹੜੀ ਚੀਜ਼ ਤੁਸੀਂ ਇਹਦੇ ਵਿੱਚ ਅੱਗੇ ਮੰਨ ਕੇ ਜਿਵੇਂ ਆਪਣਾ ਫਿਊਚਰ ਦੇ ਵਿੱਚ ਮੰਨਿਆ ਹੁੰਦਾ ਜਾਂ ਆਪਾਂ ਐਕਸਪੈਕਟ ਕਰਦੇ ਹਾਂ ਜੀ ਵੀ ਆਹ ਚੀਜ਼ ਅੱਗੇ ਬੱਚਿਆਂ ਦੇ ਵਿੱਚ ਆਊ, ਜਾਂ ਗੁਲਬਾਗ ਨੂੰ ਦੇਖ ਕੇ ਹੁਣ ਤੁਸੀਂ ਕਿਵੇਂ ਮੰਨਦੇ ਹੋ ਵੀ ਜੋ ਚੀਜ਼ ਤੁਸੀਂ ਮੰਨ ਕੇ ਚੱਲੇ ਸੀ ਵੀ ਇਸ ਲੈਵਲ ਦੀਆਂ ਘੋੜੀਆਂ ਮਿਲਾ ਕੇ ਇਹੋ ਜਿਹਾ ਰਿਜ਼ਲਟ ਆਊਗਾ, ਉਹ ਚੀਜ਼ਾਂ ਤੇ ਖਰਾ ਉਤਰਿਆ ਜੀ ਗੁਲਬਾਗ?
ਹਾਂਜੀ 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 ਹਾਂਜੀ, ਠੀਕ ਹੈ,
ਕਿਸ ਟਾਈਪ ਦੇ ਬੱਚੇ ਦੇ ਰਿਹਾ ਜੀ? ਥੋੜਾ ਜਿਹਾ ਇਹ ਚੀਜ਼ ਕਲੀਅਰ ਕਰ ਦਿਓ।
ਬਿਲਕੁਲ ਖਰਾ ਉਤਰਿਆ ਜੀ ਇਹ ਪੂਰਾ। ਮਤਲਬ ਇੱਕ ਗੱਲ ਇਹ ਕਲੀਅਰ ਕਰ ਦਿੰਦੇ ਆ, ਮਤਲਬ ਬਾਕੀ ਜਿੰਨੇ ਨੌਲੇਜ ਰੱਖਦੇ ਆ ਘੋੜਿਆਂ ਵਾਲੇ ਜਾਂ ਨਵੇਂ ਬੰਦੇ ਆ, ਉਹ ਇਸ ਚੀਜ਼ ਨੂੰ ਡੂੰਘਿਆਈ ਨਾਲ ਦੇਖ ਲੈਣ ਕਿ ਘੋੜਾ ਕਿੱਥੇ ਮਤਲਬ ਬੱਚੇ ਕਿਹੋ ਜਿਹੇ ਦੇ ਰਿਹਾ। ਬਿਲਕੁਲ ਸੇਮ ਟੂ ਸੇਮ ਆਪਦੀ ਕਾਪੀ ਬੱਚੇ ਦੇ ਰਿਹਾ, ਜੋ ਉਹਨੂੰ ਨੈਕ ਚਾਹੀਦੀ ਆ, ਜੋ ਉਹਨੂੰ ਲੈਂਥ ਚਾਹੀਦੀ ਆ।
ਹਾਂਜੀ।
ਜਿਸ ਭਰਾਵਾਂ ਦੇ ਕੋਲ ਇਹਦੀਆਂ ਵਛੇਰੀਆਂ ਮਤਲਬ ਅੱਗੇ ਪੈਦਾ ਹੋਣਗੀਆਂ ਤਾਂ ਉਹਨਾਂ ਨੂੰ ਬਰੀਡਿੰਗ ਦੀ ਕੋਈ ਚਿੰਤਾ ਖਤਮ ਆ ਜੀ।
ਹਾਂਜੀ।
ਮੈਂ ਨਹੀਂ ਕਹਿੰਦਾ ਉਹਨਾਂ ਨੂੰ ਦਸਾਂ ਦੀ ਲੋੜ ਆ, ਉਹ ਇੱਕੋ ਹੀ ਉਹਨਾਂ ਦਾ ਘਰ ਭਰ ਦੂ।
ਹਾਂਜੀ।
ਠੀਕ ਹੈ ਜੀ। ਇੱਕ ਮੇਰਾ ਭਰਾ, ਮੈਂ ਅੱਗੇ ਵੀ ਗੱਲ ਡਿਸਕਸ ਕਰੀ ਆ, ਉਹਨਾਂ ਕੋਲ ਇੱਕ ਮੱਝੂ ਕੀ ਲਾਈਨ ਦੀ ਘੋੜੀ ਆ, ਉਹਨੇ 3 ਬੱਚੀਆਂ ਲਈਆਂ ਨੇ ਤੇ ਉਹ ਬੱਚੀਆਂ ਬਾ ਕਮਾਲ, ਮਤਲਬ ਆਉਣ ਵਾਲੇ ਟਾਈਮ 'ਚ ਉਹਨਾਂ ਨੂੰ ਮਤਲਬ ਟੱਚ ਕਰਨਾ ਦੂਜੀਆਂ ਬਛੇਰੀਆਂ ਲੋਕਾਂ ਦੀਆਂ ਔਖਾ ਹੋ ਜਾਊਗਾ।
ਹਾਂਜੀ। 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 ਹਾਂਜੀ।
ਤੇ ਇਸੇ ਤਰ੍ਹਾਂ ਮਤਲਬ ਇੱਕ ਮੈਂ ਇੱਕ ਦਿਨ ਅੱਗੇ ਵੀਡੀਓ 'ਚ ਬੋਲਿਆ ਸੀ ਵੀ ਇੱਕ ਮੱਝੂ ਕੀ ਲਾਈਨ ਆ, ਮੈਂ ਉਹਨੂੰ ਇਸ ਲਈ ਬਹੁਤ ਜ਼ਿਆਦਾ ਪਸੰਦ ਕਰਦਾ ਕਿ ਉਹਦੀ ਮੱਝੂ ਕੀ ਲਾਈਨ ਦੀਆਂ ਘੋੜੀਆਂ ਰਤਨਾਕਰ ਲਾਈਨ ਨੂੰ ਇੱਕ ਯੂਰੀਆ ਵਾਂਗੂ ਮੰਨਦੀਆਂ ਨੇ। ਮਤਲਬ ਉਹ 'ਚ ਬਹੁਤ ਚਾਂਸ ਘੱਟ ਜਾਂਦੇ ਆ ਕਿ ਉੱਥੇ ਕੋਈ ਬੱਚਾ ਮਤਲਬ ਚੰਗਾ ਨਾ ਆਵੇ। ਬਹੁਤ ਸੋਹਣੇ ਬੱਚੇ ਪੈਦਾ ਕਰ ਰਹੀਆਂ ਨੇ। ਨਾਗ ਘੋੜੇ ਦੀਆਂ 2-3 ਘੋੜੀਆਂ ਸੂਈਆਂ ਨੇ ਜਿਨ੍ਹਾਂ ਨੇ ਰਿਕਾਰਡ ਹੀ ਤੋੜਤਾ ਜੀ। ਨਾਗ ਦੀਆਂ ਘੋੜੀਆਂ ਸਿੰਪਲ ਨਾਰਮਲ 58-59 ਇੰਚ ਦੀਆਂ ਘੋੜੀਆਂ ਸੀ ਤੇ 63-63 ਇੰਚ ਦੀਆਂ ਬੱਚੀਆਂ ਉਹਨਾਂ ਦੀਆਂ ਹੋਈਆਂ ਖੜੀਆਂ ਨੇ।
ਹਾਂਜੀ। ਹਾਂਜੀ।
ਲੋਕਾਂ ਨੇ ਦੇਖ ਲੈਣੀਆਂ ਨੇ, ਮਤਲਬ ਐ ਨਹੀਂ ਆਪਣੇ ਕਹਿਣ ਨਾਲ ਤਾਂ ਕੁਝ ਨਹੀਂ ਹੋਣਾ, ਕਿਉਂਕਿ ਲੋਕੀ ਅੱਖੀਂ ਦੇਖ ਕੇ ਯਕੀਨ ਕਰਦੇ ਆ।
ਹਾਂਜੀ।
ਤੇ ਤੁਸੀਂ ਇਸ ਕੈਮਰੇ ਰਾਹੀਂ ਤਕਰੀਬਨ ਉਹਨਾਂ ਨੂੰ ਖਾਸਾ ਕੁ ਦਿਖਾ ਦੇਣਾ, ਲੋਕਾਂ ਨੂੰ ਕਲੀਅਰ ਕਰ ਦੇਣਾ, ਹਨਾ।
ਹਾਂਜੀ।
ਅਗਲਾ ਕਹਿੰਦਾ ਮੇਰੀ ਗੱਲ ਤਾਂ ਕਲੀਅਰ ਹੋਵੇ।
ਹਾਂਜੀ। ਹਾਂਜੀ।
ਤੇ ਹਾਂਜੀ, ਕੁਝ ਕਹਿਣ ਲੱਗਿਆ ਇਹਦੀ ਵੀ ਆਪਾਂ ਗੱਲ।
ਹਾਂਜੀ ਹਾਂਜੀ।
ਜਿਹੜਾ ਵੀ ਸਟੈਲੀਅਨ ਹੋਣਾ ਚਾਹੀਦਾ ਨਾ, ਉਹ ਡੋਮੀਨੈਂਟ ਹੋਣਾ ਚਾਹੀਦਾ ਕਿ ਜੇ ਆਪਾਂ ਉਹਨੂੰ 5-10 ਘੋੜੀਆਂ ਨਾਲ ਮੇਟ ਕਰਾਉਂਦੇ ਹਾਂ, ਜਿਹੜੇ ਉਹਦੇ ਗਾਂਹ ਬੱਚੇ ਆਉਂਦੇ ਆ, ਉਹਦੇ 'ਚ ਤੁਹਾਨੂੰ ਘੋੜਾ ਝਲਕਣਾ ਚਾਹੀਦਾ ਵਾ।
ਹੂੰ ਹੂੰ ਹੂੰ
ਐ ਨਹੀਂ ਕਿ ਭਾਈ ਇਹ ਘੋੜੀ ਵੱਖਰੀ ਆ, ਉਹਦਾ ਕੋਈ ਬੱਚਾ ਇੱਕ ਦੂਜੇ ਨਾਲ ਰਲਦਾ ਹੀ ਨਹੀਂ ਪਿਆ। ਉਹਨਾਂ ਦੇ ਵਿੱਚ ਪਿਓ ਦੀ ਝਲਕ ਹੋਣੀ ਚਾਹੀਦੀ ਹੈ, ਤਾਂ ਉਹ ਡੋਮੀਨੈਂਟ ਆ ਘੋੜਾ, ਤਾਂ ਉਹ ਬਰੀਡਰ।
ਹੂੰ ਹੂੰ ਹਾਂ।
ਕਿਉਂਕਿ ਘੋੜੇ ਦਾ ਕੀ ਮਕਸਦ ਆ ਕਿ ਉਹਨੇ ਬਰੀਡ ਨੂੰ ਸੁਧਾਰਨਾ।
ਹੂੰ
ਹੁਣ ਚੰਗਾ ਘੋੜਾ ਦਾ ਹੀ ਆ ਨਾ ਜੀ, ਤੇ ਜੇ ਉਹਦੇ ਗਾਂਹ ਬੱਚੇ ਡੋਮੀਨੈਂਟ ਆ ਘੋੜਾ, ਤਾਂ ਉਹ ਬੱਚੇ ਚੰਗੇ ਆਉਣਗੇ।
ਹੂੰ
ਜੇ ਉਹ ਘੋੜੀ ਕੰਨੀ ਨੂੰ ਜਾਣਗੇ ਤਾਂ ਉਹ ਫਿਰ ਉਹ ਬਰੀਡ ਉੱਥੇ ਕੀ ਹੀ ਰਹੂਗੀ, ਉਹਨੇ ਗਾਂਹ ਇੰਪਰੂਵ ਨਹੀਂ ਕਰਨਾ।
ਉੱਥੇ ਕਰੋ।
ਇਸ ਲਈ ਡੋਮੀਨੈਂਟ ਘੋੜੇ ਹੋਣੇ ਦਾ ਬਹੁਤ ਜ਼ਰੂਰੀ ਆ।
ਹਾਂ, ਡੋਮੀਨੇਟ ਮਤਲਬ ਇਹ ਵੀ ਚੀਜ਼ ਆਪਾਂ ਦੇਖਦੇ ਹਾਂ ਕਮਲ ਵੀਰੇ, ਜਿਵੇਂ ਆਪਾਂ ਵੀ ਇਸ ਲਾਈਨ ਦੇ ਵਿੱਚ ਸਟਾਰਟਿੰਗ ਦੇ ਵਿੱਚ ਆਏ ਸੀ, ਬਰੀਡਰ ਭਰਾਵਾਂ ਨੂੰ ਮਿਲਦੇ ਸੀਗੇ ਜੀ, ਪੁਰਾਣੇ ਸੀਨੀਅਰਾਂ ਨੂੰ, ਤਾਂ ਉਹ ਦੇਖ ਕੇ ਦੱਸ ਦਿੰਦੇ ਸੀ ਵੀ ਇਸ ਘੋੜੇ ਦਾ ਬੱਚਾ ਜਾਂ ਬੱਚੀ ਇਹ।
ਹਾਂਜੀ,
ਹਾਂਜੀ।
ਹਾਂ, ਪਤਾ ਲੱਗ ਗਿਆ,
ਉਹ ਜਿਵੇਂ ਬਾਈ ਕਮਲ ਨੇ ਗੱਲ ਕਰੀ ਹੈ ਜੀ, ਉਹਦੇ ਫੇਸ ਤੇ ਜਾਂ ਜਿਹੜਾ ਮੰਨ ਲਓ ਬੋਡੀ ਦਾ ਸਾਰੀ ਗੱਲਬਾਤ ਉਹ ਤੋਂ ਝਲਕਣ ਲੱਗ ਜਾਂਦੀ ਹੈ, ਉਹ ਚ ਫਿਰ ਤਾਂ ਲਾਈਨ ਦੀ ਪਛਾਣ ਹੋਣ ਲੱਗ ਜਾਂਦੀ।
ਹੁਣ ਬਈ ਅਸੀਂ ਰਤਨਾਕਰ ਲਾਈਨ ਦੇ ਵਿੱਚ ਇੰਨਾ ਜ਼ਿਆਦਾ ਰਹਿੰਦੇ ਹਾਂ, ਸਾਨੂੰ ਆਪ ਨੂੰ ਪਤਾ ਲੱਗ ਜਾਂਦਾ ਕਿ ਭਾਈ ਇਹ ਜੇ ਬੰਦਾ ਕੋਈ ਕਹਿੰਦਾ ਭਾਈ ਇਹ ਉਹ ਘੋੜੇ ਦਾ ਵਾ, ਇਹ ਇਹਦਾ ਵਾ, ਸਾਨੂੰ ਦਿਖਣ ਲੱਗ ਜਾਂਦਾ ਵੀ ਭਾਈ ਇਹ 'ਚ ਉਹ ਘੋੜਾ ਝਲਕਦਾ ਹੀ ਨਹੀਂ ਹੈਗਾ।
ਹੂੰ।
ਦੇਖੋ 90% ਜ਼ਿਆਦਾਤਰ ਘੋੜਾ ਉਹ ਝਲਕਦੇ ਹੁੰਦੇ ਆ, ਉਹ ਡੋਮੀਨੈਂਟ ਇੰਨੇ ਸੀਗੇ ਤਾਂ ਉਹਨਾਂ ਨੇ ਬਰੀਡ ਇੰਨੀ ਚੰਗੀ ਕੀਤੀ।
ਹਾਂ ਹਾਂ।
ਜਿਹੜਾ ਨਵਾਂ ਬੰਦਾ ਉਹਨੂੰ ਨਹੀਂ ਪਤਾ ਲੱਗਦਾ, ਉਹਨੂੰ ਜਿਹੜਾ ਮਰਜ਼ੀ ਘੋੜੇ ਦਾ ਕਹਿ ਦੋ, ਉਹਨੇ ਕਹਿਣਾ ਉਹੀ ਹੋਣਾ।
ਹੂੰ।
ਪਰ ਜਿਹੜੀਆਂ ਉਹਦੀਆਂ ਅਸਲੀ ਚੀਜ਼ਾਂ ਨੇ, ਉਹਨਾਂ 'ਚ ਤੁਹਾਨੂੰ ਹਮੇਸ਼ਾ ਪਿਓ ਝਲਕੂਗਾ ਹੀ ਝਲਕੂਗਾ।
ਝਲਕੂਗਾ, ਚਾਹੇ ਫਰਜ਼ ਕਰੋ ਵੀ ਆਪਾਂ ਨੂੰ ਨਹੀਂ ਪਤਾ, ਬਗੈਰ ਦੱਸੇ ਤੋਂ ਵੀ ਪਤਾ ਲੱਗ ਜਾਂਦੀ ਆ ਉਹ ਚੀਜ਼ ਵੀ
ਬਗੈਰ ਦੱਸੇ ਤੋਂ।
ਪਤਾ ਲੱਗ ਗਿਆ।
ਇਹ ਚ ਉਹ ਲਾਈਨ ਬੋਲਦੀ ਆ ਨਾ, ਉਹ ਖਾਨਦਾਨ ਬੋਲਦਾ।
ਬਿਲਕੁਲ ਜੀ, ਬਿਲਕੁਲ।
ਸਾਡੇ ਨਾਲ ਕਈ ਵਾਰ ਹੁੰਦਾ, ਮੈਨੂੰ ਗੈਸ ਕਰਨ ਦੀ ਬਹੁਤ ਆਦਤ ਆ। ਅਸੀਂ ਕਿਸੇ ਦੇ ਫਾਰਮ 'ਤੇ ਜਾਂਦੇ, ਮੈਂ ਇਹਨਾਂ ਕੋਲ ਆ ਕੇ ਕਹੂੰਗਾ ਕਿ ਭਾਈ ਇਹ ਉਹ ਵਾਲੀ ਲਾਈਨ ਦੀ ਲੱਗਦੀ ਆ, ਤੇ ਜਦੋਂ ਅਗਲਾ ਜਾਂ ਉਹ ਘੋੜੇ ਦੀ ਲੱਗਦੀ ਆ, ਤੇ ਅਗਲਾ ਜਦੋਂ ਕਹਿੰਦਾ ਨਾ ਕਿ ਭਾਈ ਉਹੀ ਘੋੜੇ ਦਾ, ਫਿਰ ਆਪ ਨੂੰ ਬਹੁਤ ਵਧੀਆ ਲੱਗਦਾ ਵੀ ਭਾਈ ਨਹੀਂ ਹੁਣ ਸਿੱਖ ਗਏ ਮਾੜਾ ਮੋਟਾ।
ਹੂੰ। ਹਾਂ, ਵੀ ਸਿੱਖ ਕੇ ਕੁਛ ਨਾ ਕੁਛ ਤਜਰਬਾ ਹੋ ਹੀ ਜਾਂਦਾ ਤੁਹਾਨੂੰ ਲੈ ਤੇ।
ਹਾਂਜੀ।
ਰਤਨਾਕਰ ਲਾਈਨ ਦੀ ਤਾਂ ਅੱਖ ਹੀ ਨਹੀਂ ਰਲਦੀ ਕਿਸੇ ਨੂੰ।
ਠੀਕ ਹੈ ਜੀ।
ਹਾਂ, ਮਤਲਬ ਇੱਕ ਛੋਟਾ ਜਿਹਾ ਪੂਰੇ ਬੋਡੀ ਪਾਰਟ ਚੋਂ ਇੱਕ ਅੱਖ ਆ ਦੇਖੋ।
ਜੇ ਇੱਕ ਮੇਨ ਆਪਾਂ ਸਪੈਸੀਫਿਕ ਪਾਰਟ ਚੱਕਣਾ ਹੋਵੇ ਤਾਂ ਅੱਖ ਨੂੰ।
ਹਾਂ ਹਾਂਜੀ, ਹਾਂ ਹਾਂ, ਵੀ ਅੱਖ ਹੀ ਨਹੀਂ ਰਲਦੀ, ਲੈਂਥ ਨਹੀਂ ਰਲਦੀ।
ਠੀਕ ਹੈ। ਹਾਂਜੀ।
ਠੀਕ ਹੈ ਜੀ। ਮੰਨ ਲਓ ਇੱਕ ਅਗਰੈਸ਼ਨ ਜਿਹੜਾ ਘੋੜੇ 'ਚ ਕਰੰਟ ਚਾਹੀਦਾ, ਠੀਕ ਹੈ ਜੀ, ਘੋੜਾ ਆ ਕੇ ਸੁੱਤਾ ਜਾਂ ਖੜਾ, ਮਤਲਬ ਨਹੀਂ, ਘੋੜਾ ਘੋੜਾ ਆ।
ਹਾਂਜੀ।
ਤੇ ਦੂਜੇ ਕੰਮਾਂ ਲਈ ਮੰਨ ਲਓ ਜਿਵੇਂ ਕਹਿ ਲਓ ਵੀ ਹਰ ਕੰਮ ਲਈ ਦੁੱਧ ਲਈ ਮੱਝ ਆ, ਤੇ ਘੋੜਾ ਜਿਸ ਕੰਮ ਲਈ ਘੋੜਾ ਬਣਿਆ ਤਾਂ ਉਹ ਰਤਨਾਕਰ ਲਈ ਸਾਰਾ ਕੁਝ ਹੈਗਾ। ਇੱਕ ਗੁੱਸਾ ਹੋਣਾ ਚਾਹੀਦਾ ਮਤਲਬ ਉਹਦੇ 'ਚ ਕਿ ਹਾਂ ਮੈਨੂੰ ਹੁਣ ਆਪਦੇ ਰੂਮ ਚੋਂ ਕੱਢਿਆ ਇਹਨਾਂ ਨੇ, ਚਾਹੇ ਦੇਖਣਾ, ਚਾਹੇ ਸਵਾਰੀ ਕਰਨੀ ਆ, ਚਾਹੇ ਰਿੰਗ ਲਾਉਣਾ।
ਠੀਕ ਹੈ ਜੀ। ਹਾਂਜੀ।
ਅਸੀਂ ਰਿੰਗ 'ਚ ਇਹਨੂੰ ਗੁਲਬਾਗ ਨੂੰ ਫੜ ਕੇ, ਮੈਂ ਸੱਚ ਅੱਜ ਗੱਲ ਸ਼ਬਦ ਤਾਂ ਮਾੜਾ, ਮਤਲਬ ਕਹਿ ਲਓ ਵੀ ਚਾਰ ਪੈਗਾਂ ਦਾ ਨਸ਼ਾ ਹੁੰਦਾ ਜਾਂ ਗੁਲਬਾਗ ਹੱਥ 'ਚ ਫੜਿਆ, ਹਾਂ ਵੀ ਹਾਂ ਉਹ ਸਾਡਾ ਚਾਅ ਪੂਰਾ ਕਰਦਾ ਰਿੰਗ 'ਚ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਜਿੰਨਾ ਰਿੰਗ ਲੰਮਾ ਚੱਲੂਗਾ ਸਾਨੂੰ ਵਧੀਆ ਲੱਗਦਾ, ਕਿਉਂਕਿ ਮੈਂ ਉਹ ਗੱਲਾਂ ਨਹੀਂ ਕਰਦਾ ਕਿ ਲੋਕ ਮੈਡੀਸਨ ਲਾਉਂਦੇ ਆ ਲਾਉਂਦੇ, ਉਹ ਤਾਂ ਰੱਬ ਜਾਣਦਾ ਉਹ ਕੀ ਕਰਦੇ ਆ, ਪਰ ਉਹ ਥੋੜੇ ਟਾਈਮ ਲਈ ਹੁੰਦੀ ਆ।
ਹਾਂਜੀ। ਹਾਂਜੀ। ਹਾਂਜੀ।
ਤੇ ਜਿਹੜਾ ਇਹਦਾ ਪਰਮਾਤਮਾ ਰਤਨਾਕਰ ਲਾਈਨ 'ਚ ਕੁੱਟ-ਕੁੱਟ ਕੇ ਭਰਿਆ ਹੋਇਆ, ਇਹ ਸਾਰੀ ਉਮਰ ਰਹਿਣਾ, ਇਹ ਇਕੱਲੇ ਰਿੰਗ 'ਚ ਨਹੀਂ, ਇਹ ਘਰੇ ਵੀ, ਤੇ ਸਾਰੀ ਉਮਰ ਜਦੋਂ ਘੋੜਾ ਬੁੱਢਾ ਹੋਣ ਤੱਕ ਵੀ ਨਿਕਲੂ ਤਾਂ ਉਹ ਉਵੇਂ ਹੀ ਬਾਹਰ ਆਊਗਾ ਜਿੱਦਾਂ ਉਹ ਜਵਾਨੀ ਵੇਲੇ ਆਉਂਦਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਤੇ ਬਾਈ ਜੀ ਜਿਵੇਂ ਚਲੋ ਸਟਾਰਟਿੰਗ ਦੇ ਵਿੱਚ ਹੀ ਮਿਲਕ ਟੀਥ ਤੋਂ ਲੈ ਕੇ ਤੁਸੀਂ ਇਹਨੂੰ ਪਾਰਟੀਸਪੇਟ ਕਰਾ ਰਹੇ ਹੋ ਗੁਲਬਾਗ ਨੂੰ।
ਹਾਂਜੀ,
ਥੋੜਾ ਜਿਹਾ ਭਰਾਵਾਂ ਨੂੰ ਦੱਸ ਦਿਓ ਜੀ ਵੀ ਕਿਹੜੇ ਕਿਹੜੇ ਸ਼ੋਆਂ ਦੇ ਵਿੱਚ ਇਹਨੂੰ ਸਾਰੀਆਂ ਕੈਟਾਗਰੀ ਦੇ ਵਿੱਚ ਤੁਸੀਂ ਪਾਇਆ, ਕਿੱਥੇ ਕਿੱਥੇ ਗਿਆ ਜੀ, ਕਿਵੇਂ ਪੋਜੀਸ਼ਨਾਂ ਇਹਨੇ ਲਈਆਂ ਨੇ ਗੁਲਬਾਗ?
ਇਹ ਜ਼ਿਆਦਾ ਤਾਂ ਇਹਨੂੰ ਯਾਦ ਹੋਊਗਾ, ਮੈਂ ਥੋੜੇ ਸ਼ੋਅ ਭੁੱਲ ਜਾਂਦਾ, ਪਰ ਜਿੱਥੇ ਵੀ ਸ਼ੋਅ, ਇੱਕ ਹੋਰ ਗੱਲ ਕਰਨਾ, ਕਦੇ ਤਾਂ ਜੱਜ ਨਹੀਂ ਦੇਖਿਆ ਨਾ ਜੀ, ਰਿੰਗ ਪਾਉਣ ਲੱਗੇ ਕਦੇ ਸ਼ੋਅ ਕਿਹਦਾ ਉਹ ਨਹੀਂ ਦੇਖਿਆ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ। ਹਾਂਜੀ
ਹਰ ਜਗ੍ਹਾ ਲੈ ਕੇ ਗਏ ਆ, ਹਰ ਜਗ੍ਹਾ ਘੋੜਾ ਲਾਇਆ, ਦੋ ਥਾਵੇਂ ਨਹੀਂ ਲਾਇਆ। ਇੱਕ ਥਾਵੇਂ ਡਿਸਪਲੇ ਕਰਕੇ ਮੁੜਿਆ ਸੀ, ਕੁਝ ਗੱਲ ਕੰਨ 'ਚ ਗਲਤ ਸੀ।
ਹਾਂਜੀ ਹਾਂਜੀ।
ਇੱਕ ਥਾਵੇਂ ਪਹਿਲੀ ਵਾਰੀ ਘੋੜਾ ਵਾਪਸ ਆਇਆ, ਉਹ ਪੁਸ਼ਕਰ ਆ, ਮਤਲਬ ਉੱਥੇ ਕੁਝ ਨਹੀਂ ਸੀ ਸਾਨੂੰ ਠੀਕ ਲੱਗ ਰਿਹਾ, ਤੇ ਹੋਰ ਨਹੀਂ ਕੋਈ ਕਾਰਨ, ਪਰ ਮਾਹੌਲ ਅਗਰ ਸਰਕਾਰ ਉਹ ਮਾਹੌਲ ਠੀਕ ਕਰੂ, ਮੈਂ ਅਗਲੇ ਸਾਲ ਪੁਸ਼ਕਰ ਘੋੜਾ ਲਾਵਾਂ।
ਠੀਕ ਹੈ ਜੀ। ਠੀਕ ਲੱਗਿਆ। ਤੇ ਪਰ ਕਦੇ ਐ ਨਹੀਂ ਹੋਇਆ ਵੀ ਕਿਸੇ। ਠੀਕ ਹੈ ਜੀ।
ਆਪਾਂ ਵਾਅਦਾ ਕਰਦੇ ਹਾਂ, ਮਾਲਕ ਉਮਰ ਲਾਵੇ ਇਹਨੂੰ, ਮੈਨੂੰ ਉਮਰ ਲਾਵੇ, ਸਾਹ ਦਾ ਨਹੀਂ ਪਤਾ, ਪਰ ਆਪਾਂ ਪੁਸ਼ਕਰ ਵੀ ਲਾਵਾਂਗੇ, ਲੋਕਾਂ ਦਾ ਚਾਅ ਪੂਰਾ ਕਰਾਂਗੇ।
ਹਾਂਜੀ ਹਾਂਜੀ। ਠੀਕ ਹੈ ਜੀ। ਤੇ ਕਦੇ ਇਹ ਨਹੀਂ ਸੋਚ ਕੇ ਗਏ ਵੀ ਆ ਮੰਨ ਲਓ ਆਹ ਗਰੁੱਪ ਸ਼ੋਅ ਕਰਾ ਰਿਹਾ ਜਾਂ ਉੱਥੇ ਆਹ ਬੰਦੇ ਆ ਨਹੀਂ, ਮੰਨ ਲਓ ਹਰ
ਨਹੀਂ, ਉਹ ਨਹੀਂ ਕਦੇ ਸੋਚਿਆ।
ਅਸੀਂ
ਸ਼ੋਅ ਦੇ ਵਿੱਚ ਲੈ ਕੇ ਗਏ ਹੋ ਜੀ ਤੁਸੀਂ।
ਹਾਂਜੀ, ਬਿਲਕੁਲ।
ਜਦੋਂ ਰਿੰਗ 'ਚ ਵੜੀਦਾ ਨਾ, ਉਦੋਂ ਦੇਖੀਦਾ ਕਿ ਭਾਈ ਉਰੇ ਆਹ ਵਾਲੇ ਜੱਜਸ ਨੇ, ਕਿਉਂਕਿ
ਠੀਕ ਹੈ, ਪਹਿਲਾਂ ਨਹੀਂ ਕੋਈ ਉਹਦੀ ਛਾਣਬੀਣ ਕਰੀ ਜਾਂ ਕੋਈ ਪੁੱਛਿਆ ਨਹੀਂ ਕਦੇ ਵੀ ਕਿੱਥੇ।
ਪੁੱਛਿਆ ਹੀ ਨਹੀਂ ਕਦੇ ਜੱਜ ਕਿਹੜੇ ਨੇ, ਪੁੱਛਿਆ ਹੀ ਨਹੀਂ ਕਦੇ ਜੱਜ।
ਜਦੋਂ ਵੀਰੇ ਆਪਦੇ ਘੋੜੇ ਤੇ ਤੁਹਾਨੂੰ ਕੌਨਫੀਡੈਂਸ ਹੁੰਦਾ ਨਾ, ਤੁਹਾਨੂੰ ਗਾਂਹ ਦੇਖਣ ਦੀ ਲੋੜ ਹੀ ਨਹੀਂ ਪੈਂਦੀ ਕਿ ਕਿਹੜਾ ਜੱਜ ਆ।
ਹੂੰ ਹੂੰ।
ਕਿਉਂਕਿ ਜੇ ਤੁਹਾਨੂੰ ਆਪ ਨੂੰ ਹੀ ਨਹੀਂ ਕੌਨਫੀਡੈਂਸ ਹੈਗਾ ਕਿ ਭਈ ਮੇਰਾ ਘੋੜਾ ਘੋੜੀ ਜਿੱਤਣ ਵਾਲਾ ਵਾ, ਜਿਹੜੇ ਬੰਦੇ ਕੁਛ ਕਰਕੇ ਜਾਂਦੇ ਆ, ਸੈਟਿੰਗ ਕਹਿ ਲਓ, ਉਹਨਾਂ ਨੂੰ ਆਪਦੇ ਘੋੜੇ ਤੇ ਕੌਨਫੀਡੈਂਸ ਨਹੀਂ, ਤਾਂ ਅਗਲਾ ਪਹਿਲਾਂ ਫੋਨ ਕਰਦਾ ਬਈ ਮੈਂ ਆਉਣਾ, ਤੁਸੀਂ ਮੇਰਾ ਜਿਤਾਓਗੇ।
ਹਾਂ ਹਾਂ। ਬਿਲਕੁਲ ਬਈ।
ਜੇ ਆਪਾਂ ਨੂੰ ਆਪਦੇ ਤੇ ਕੌਨਫੀਡੈਂਸ ਆ ਨਾ, ਆਪਦੇ ਘੋੜੇ ਤੇ ਕੌਨਫੀਡੈਂਸ ਆ ਕਿ ਅਸੀਂ ਉੱਥੇ ਸਟੈਂਡ ਕਰਦੇ ਆ, ਫਿਰ ਆਪਾਂ ਨੂੰ ਕੋਈ ਲੋੜ ਹੀ ਨਹੀਂ ਹੈਗੀ ਸੋਚਣ
ਉਹ ਜ਼ਰੂਰੀ ਹੋਣਾ
ਹਾਂ
ਦੀ ਕਿ ਕਿਹੜਾ ਜੱਜ ਆ, ਕਿਹੜਾ ਸ਼ੋਅ ਆ।
ਹਾਂ, ਉਹ ਦੋਨੇ ਚੀਜ਼ਾਂ ਇਹ ਕਹਿ ਲਓ ਵੀ ਉਹਨਾਂ 50-50 ਕੰਮ ਹੋ ਜਾਂਦਾ, ਉਹ ਵੀ ਉਨਾ ਹੀ ਜੇ ਆਪਾਂ ਆਤਮ ਨਿਰਭਰ ਆ ਜੀ, ਆਪਾਂ ਨੂੰ ਵਿਸ਼ਵਾਸ ਆ, ਤਾਂ ਉਹ ਚੀਜ਼ ਵੀ ਉਨੀ ਸਪੋਰਟ ਕਰਦੀ ਹੈ ਜਿਹੜੀ ਪੋਜ਼ਿਟਿਵਿਟੀ ਹੈ ਹਨਾ।
ਹਾਂਜੀ, ਬਿਲਕੁਲ।
ਜੇ ਕੋਈ ਆਪਣੇ ਕੋਲੇ ਉਦਾਂ ਦੀ ਚੀਜ਼ ਹੈਗੀ ਆ ਫੇਰ ਹੀ ਆਪਾਂ ਨੂੰ ਉਹਦਾ ਹੁੰਦਾ ਜੀ ਆਤਮ ਵਿਸ਼ਵਾਸ।
ਮੈਨੂੰ ਨਾ ਇੱਕ ਚੰਗੇ ਬਰੀਡਰ ਭਰਾ ਨੇ ਇੱਕ ਵਾਰੀ ਆਪਣੀ ਲੰਮੀ ਹੋਏ ਨੇ, ਉਹ ਮੈਨੂੰ ਕਹਿੰਦੇ ਵੀ ਯਾਰ ਜਦੋਂ ਘੋੜਾ ਦੋ ਦੰਦ ਤੋਂ ਬਾਅਦ ਇੱਕ ਸਾਲ ਰੈਸਟ ਦੇਣੀ ਚਾਹੀਦੀ ਜਦੋਂ ਉਹਨੂੰ ਸਟੈਲੀਅਨ ਚਲਾਉਣਾ।
ਹਾਂਜੀ
ਵੱਡੇ ਬਰੀਡਰ ਨੇ ਗੱਲ ਕਹੀ, ਪਰ ਸਾਨੂੰ ਕਹਿ ਲਓ ਘੋੜੇ ਤੇ ਮਾਣ ਸੀ ਜਾਂ ਸਾਨੂੰ ਚਾਅ ਹੀ ਹਮੇਸ਼ਾ ਇੰਨਾ ਰਹਿੰਦਾ, ਜਦੋਂ ਰਿੰਗ ਚੱਲ ਪੈਂਦੇ ਆ ਤਾਂ ਸਾਤੋਂ ਨਹੀਂ ਰੁਕਿਆ ਜਾਂਦਾ, ਅਸੀਂ ਜਾਂਦੇ ਆ।
ਹਾਂਜੀ। ਅੱਛਾ ਜੀ। ਹਾਂਜੀ
ਪਰ ਮੈਂ ਚਾਹੁੰਦਾ ਕਿ ਐਵੇਂ ਲੋਕਾਂ ਨੂੰ ਚਾਅ ਹੋਵੇ, ਪਰ ਉਹਨਾਂ ਨੂੰ ਪਹਿਲਾਂ ਉਹ ਚੀਜ਼ਾਂ ਪੈਦਾ ਕਰਨੀਆਂ ਪੈਣਗੀਆਂ। ਉਹ ਕਿੱਥੋਂ ਪੈਦਾ ਹੋਣੀਆਂ, ਆਪਾਂ ਕਾਫੀ ਗੱਲਾਂ ਕਰੀਆਂ ਨੇ, ਥੋੜਾ ਬਹੁਤਾ ਹੋਰ ਜੇ ਕੋਈ ਡਾਊਟ ਆ ਉਹਨੂੰ ਲੋਕ ਕਲੀਅਰ ਕਰ ਲੈਣ। ਪਰ ਹਰ ਇੱਕ ਦੇ ਘਰੇ ਚੰਗਾ ਘੋੜਾ ਘੋੜੀ ਪੈਦਾ ਹੋ ਸਕਦਾ, ਉਹਦੇ ਲਈ ਟਾਈਮ ਥੋੜਾ ਹੀ ਲੱਗਦਾ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ।
ਹਾਂਜੀ
ਤੁਸੀਂ ਇੱਕ ਹੋਰ ਗੱਲ ਕਰਦੇ ਆ, ਪਾਪੂਲਰ ਦੀ ਫਸਲ 5 ਸਾਲ 'ਚ ਕੱਟਣ ਵਾਲੀ ਹੁੰਦੀ ਆ, ਤੇ ਘੋੜਾ ਘੋੜੀ ਦਾ ਬੱਚਾ ਘਰੇ ਪੈਦਾ ਹੋ ਕੇ 2.5 ਸਾਲ 'ਚ ਰਿੰਗ 'ਚ ਖੜ ਜਾਂਦਾ ਜਾ ਕੇ।
ਹਾਂਜੀ ਹਾਂਜੀ
ਘੋੜੀ ਘੋੜੀ ਬਣ ਜਾਂਦੀ ਹੈ, ਘੋੜਾ 2.5 ਸਾਲ 'ਚ ਮੰਨ ਲਓ ਇੱਕ ਘੋੜੇ ਦਾ ਰੂਪ ਲੈ ਜਾਂਦਾ।
ਹਾਂਜੀ।
ਮਤਲਬ ਕੋਈ ਜ਼ਿਆਦਾ ਟਾਈਮ ਨਹੀਂ, ਥੋੜੀ ਮਿਹਨਤ ਕਰਕੇ ਕੁਝ ਵੀ ਪੈਦਾ ਕੀਤਾ ਜਾ ਸਕਦਾ।
ਬਾਈ ਜੀ, ਜਿਵੇਂ ਆਪਾਂ ਗੁਲਬਾਗ ਦੇ ਰਿਜ਼ਲਟਾਂ ਦੀ ਗੱਲ ਕਰੀਏ ਹਨਾ, ਇਹਦੇ ਸ਼ੋਆਂ ਦੇ ਵਿੱਚ ਜਿੱਤਣ ਦਾ ਕਾਰਨ ਗੁਲਬਾਗ ਦੇ ਜਾਂ ਕਹਿ ਲਓ ਇਹਦੇ ਬੱਚਿਆਂ ਦਾ ਅੱਗੇ ਸ਼ੋਆਂ ਦੇ ਵਿੱਚ ਆਉਣ ਦਾ ਤੁਸੀਂ ਕੀ ਕਾਰਨ ਮੰਨਦੇ ਹੋ ਜੀ ਵੀ ਰਿਜ਼ਲਟ ਦੇ ਵਿੱਚ ਇਹ ਕਿਹੋ ਜਿਹਾ ਪ੍ਰੋਡਿਊਸ ਕਰ ਰਿਹਾ ਜੀ, ਕਿਹੜੀਆਂ ਚੀਜ਼ਾਂ ਜ਼ਿਆਦਾ ਚੰਗੀਆਂ ਜਾਂ ਦੇਖਣ ਨੂੰ ਜਿਹੜੀਆਂ ਮਾਰਵਾੜੀ ਦੇ ਵਿੱਚ ਨੋਟਿਸ ਕੀਤੀਆਂ ਜਾਂਦੀਆਂ ਨੇ ਵੀ ਉਹ ਗੁਲਬਾਗ ਦੇ ਰਿਹਾ ਜੀ?
ਹਾਂਜੀ ਉਹ 'ਚ ਬੇਅੰਤ ਬਾਈ ਮੇਨ ਗੱਲ ਤਾਂ ਹੈਗਾ ਇੱਕ ਘੋੜੇ ਦਾ ਡਿਜ਼ਾਈਨ ਆ, ਅਸੀਂ ਉਹਦੇ ਵਿੱਚ ਕਿਸ ਚੀਜ਼ ਦੇ ਕਿਵੇਂ ਨੰਬਰ ਲੱਗਦੇ ਆ, ਅਸੀਂ ਇਹ ਵੀ ਚੀਜ਼ ਮੈਂ ਕਿਸੇ ਦਿਨ ਮਤਲਬ ਆਪਾਂ ਬਣਾ ਕੇ ਚਾਰਟ ਪਾਵਾਂਗੇ, ਲੋਕਾਂ ਨੂੰ ਸੌਖਾ ਹੋ ਜਾਵੇ।
ਹਾਂਜੀ।
ਹੁਣ ਅਸੀਂ ਸ਼ੋਆਂ 'ਚ ਵੀ ਉਹ ਚੀਜ਼ ਉੱਥੇ ਕਲੀਅਰ ਕਰਾਂਗੇ ਵੀ ਜੱਜ ਕਾਹਦੇ ਨੰਬਰ ਲਾਉਂਦੇ।
ਹਾਂਜੀ।
ਜੋ ਮੰਨ ਲਓ ਇੱਕ ਕੰਨ ਤੋਂ ਲੈ ਕੇ ਪੈਰ ਤੱਕ ਜੋ ਘੋੜੇ 'ਚ ਹੋਣਾ ਚਾਹੀਦਾ, ਜੋ ਜੱਜ ਅੱਜ ਰਿੰਗ ਮੰਗਦਾ, ਉਹ ਤਕਰੀਬਨ ਇਹ ਸਾਰਾ ਕੁਝ ਲਾ ਰਿਹਾ, ਕਿਉਂਕਿ ਇਹਨੂੰ ਆਪ ਨੂੰ ਲੱਗਿਆ ਘੋੜੇ ਨੂੰ, ਤਾਂ ਹੀ ਇਹ ਸਾਰੇ ਰਿੰਗ ਜਿੱਤਦਾ ਸੀ ਕਿ ਇਹਨੂੰ ਆਪ ਨੂੰ ਬਿਊਟੀ ਬਹੁਤ ਜ਼ਿਆਦਾ ਸੀਗੀ।
ਹਾਂਜੀ, ਹਾਂਜੀ। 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 ਹਾਂਜੀ।
ਬਿਊਟੀ ਦੇ ਵਿੱਚ ਇੱਕ ਚੀਜ਼ ਆਦਾ, ਸੁੰਦਰਤਾ ਕਈ ਘੋੜਿਆਂ ਦੀ ਅੱਗੇ ਦੀ ਆ, ਕਈਆਂ ਦੀ ਮਤਲਬ ਪਿੱਛੇ ਦੀ ਆ, ਤੇ ਕੰਪਲੀਟ ਘੋੜਾ ਹੈ।
ਹਾਂਜੀ। ਹਾਂਜੀ। ਕੰਪਲੀਟ। ਜਿਵੇਂ ਕਰੈਕਟਰ ਵਾਈਜ਼ ਆਪਾਂ ਦੇਖੀਏ ਜੀ ਵੀ ਨਾਲ ਨਾਲ ਬਿਊਟੀ ਦੇ ਨਾਲ ਨਾਲ ਇਹਦੇ ਵਿੱਚ ਮਜ਼ਬੂਤੀ ਬਹੁਤ ਜ਼ਿਆਦਾ ਹੈ, ਥੱਲੇ ਦਾ ਮਜ਼ਬੂਤ ਜਿਵੇਂ ਆਪਾਂ ਹਾਂਜੀ।
ਹਾਂ, ਹਾਂਜੀ, ਮਜ਼ਬੂਤੀ ਹੋ ਗਈ, ਲੈਂਥ ਹੋ ਗਈ, ਤੇ ਮੰਨ ਲਓ ਵੀ ਉਹਦਾ ਇੱਕ ਸਿੱਧਾ ਪੁੱਠਾ ਹੋ ਗਿਆ, ਚੌੜਾ ਪੁੱਠਾ, ਇਹਦੇ ਪਿੱਛੇ ਮਤਲਬ ਮਾਂ ਵੱਲੋਂ ਕਹਿ ਲਓ, ਉਧਰ ਰਤਨਾਕਰ ਵੱਲੋਂ ਤੇ ਨਵਾਬ ਦਾ ਮੋਹਣੀ ਵੱਲੋਂ, ਇਹ ਸਾਰਾ ਕੁਝ ਮਤਲਬ ਮਿਕਸ ਹੋ ਕੇ ਇੱਕ ਚੰਗੀ ਚੀਜ਼ ਪੈਦਾ ਕਰ ਲਈ ਆਪਾਂ।
ਹਾਂਜੀ। ਚੌੜਾ ਪੁੱਠਾ।
ਹੁਣ ਅੱਗੇ ਆਪਾਂ ਨੂੰ ਉਹ ਚੀਜ਼ ਇਹ ਬੱਚਿਆਂ 'ਚ ਦੇ ਦੇ।
ਹਾਂਜੀ।
ਹਾਂਜੀ, ਬੱਚਿਆਂ 'ਚ ਜਿਹਦੇ ਘਰੇ ਬੱਚਾ ਬੱਚੀ ਆਇਆ ਜੀ, ਮੈਨੂੰ ਇਹੋ ਜਿਹੇ ਫੋਨ ਵੀ ਆਏ ਲੋਕਾਂ ਦੇ ਵੀ ਯਾਰ ਅਸੀਂ ਆਪਦੀ ਲਾਈਫ 'ਚ ਇਹੋ ਜਿਹਾ ਬੱਚਾ ਪਹਿਲੀ ਵਾਰੀ ਦੇਖਿਆ ਸਾਡੇ ਘਰੇ, ਵੀ ਅਸੀਂ ਕਾਫੀ ਦੇਰ ਤੋਂ ਘੋੜੀਆਂ ਰੱਖਦੇ ਸੀਗੇ।
ਹਾਂਜੀ।
ਤੇ ਉਹ ਫਿਰ ਖੁਸ਼ੀ ਹੁੰਦੀ ਆ ਵੀ ਯਾਰ ਜੇ ਬੰਦੇ ਨੇ ਡਿਸੀਜਨ ਲਿਆ, ਇੱਕ ਘਰ ਦੀਆਂ ਤਿੰਨ ਤਿੰਨ ਘੋੜੀਆਂ ਵੀ ਲੋਕਾਂ ਨੇ ਮਿਲਾਈਆਂ ਉਸ ਚੱਕਰ 'ਚ ਨਾ, ਵੀ ਸਾਡੇ ਘਰੇ ਚੰਗੇ ਬੱਚੇ ਆ ਜਾਣਗੇ।
ਹਾਂਜੀ।
ਮਤਲਬ ਮੈਂ ਆਪਣੀ ਵੀਡੀਓ ਇਕੱਲੀ ਇਹ ਗੱਲ ਵੀ ਨਹੀਂ ਕਰਨਾ ਚਾਹੁੰਦਾ ਕਿ ਮੈਨੂੰ ਕੋਈ ਇਹੋ ਜਿਹਾ ਲਾਲਚ ਆ ਵੀ ਘੋੜੀਆਂ ਮੇਰੇ ਤੋਂ ਮਿਲਾਉਣ, ਜਿਵੇਂ ਆਮ ਇੱਕ ਗੱਲ ਹੁੰਦੀ ਆ, ਆਪਾਂ ਉਹ ਨਹੀਂ ਗੱਲ ਕਰਦੇ, ਆਪਾਂ ਇੱਕ ਬਰੀਡਿੰਗ ਦੀ ਗੱਲ ਕਰਦੇ ਵੀ ਲੋਕ ਬਰੀਡ ਨੂੰ ਕਿਵੇਂ ਸੁਧਾਰ ਸਕਦੇ ਆ, ਉਹਨੂੰ ਕਿਵੇਂ ਅੱਗੇ ਲੈ ਕੇ ਜਾ ਸਕਦੇ ਆ।
ਹਾਂਜੀ। ਹਾਂਜੀ। ਹਾਂਜੀ।
ਬੜੇ ਘਰ ਨੇ ਜਿਹੜੇ ਬੜੀ ਦੇਰ ਤੋਂ ਘੋੜੇ ਘੋੜੀਆਂ ਰੱਖੀ ਜਾ ਰਹੇ ਆ, ਲੇਕਿਨ ਉਹਨਾਂ ਕਈ ਵਾਰੀ ਮਨ ਚ ਆਉਂਦਾ ਵੀ ਸਾਡਾ ਘੋੜਾ ਘੋੜੀ ਜਿੱਤਦਾ ਨਹੀਂ, ਉਹ ਲੇਕਿਨ ਜਿੱਤੂਗਾ, ਰਿੰਗ ਵਾਲਾ ਪੈਦਾ ਕਰਨਾ ਪਊਗਾ।
ਹਾਂਜੀ। ਹਾਂਜੀ। ਹਾਂਜੀ।
ਹਾਂਜੀ, ਉਹਨੂੰ ਮਤਲਬ ਬਰੀਡਿੰਗ ਉੱਦਾਂ ਦੀ ਕਰਕੇ ਖੁੱਲੀਆਂ ਚੰਗੀਆਂ ਘੋੜੀਆਂ, ਜਿਵੇਂ ਮੰਨ ਕੇ ਚੱਲੀਏ ਇੱਕ ਗੱਲ, ਇੱਕ ਛਾਤੀ ਆ ਘੋੜੇ ਦੀ, ਠੀਕ ਹੈ ਜੀ, ਇੱਕ ਗਰਦਨ ਦਾ ਕੁੰਡ ਆ ਜਾਂ ਕੰਨ ਦੀ ਕੁੰਡੀ ਆ, ਇਹ ਜ਼ਰੂਰੀ ਹੋ ਗਿਆ।
ਹਾਂਜੀ। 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 ਜ਼ਰੂਰੀ ਹੋ ਗਿਆ।
ਹਾਂ, ਜ਼ਰੂਰੀ ਹੋ ਗਿਆ।
ਆਪਣੇ ਦੇਖੋ ਬਈ, ਹੁਣ ਆਪਾਂ ਮੈਚਿੰਗ ਦੀ ਗੱਲ ਕਰਦੇ ਸੀ, ਗੁਲਬਾਗ ਦੇ ਵਿੱਚ ਇਹਦੇ ਮਾਂ ਪਿਓ 'ਚ ਕਿੱਥੇ ਮੈਚਿੰਗ ਬੈਠੀ ਆ। ਜਿਹੜੀ ਇਹਦੀ ਮਾਂ ਵਾ, ਉਹਦੀ ਸਟਰਕਚਰ ਬਹੁਤ ਹੈਵੀ ਆ ਘੋੜੇ ਦੀ।
ਹੂੰ ਹੂੰ।
ਆਪਾਂ ਉਹਦੀ ਛਾਤੀ ਲਾ ਲਈਏ, ਪੁੱਠਾ, ਸੁੰਬ, ਤੇ ਜਿਹੜਾ ਉਹਦਾ ਪਿਓ ਸਾਈਡ ਦੇਖਿਆ ਆਪਾਂ ਰਤਨਾਕਰ ਲਾਈਨ, ਰਤਨਾਕਰ ਲਾਈਨ 'ਚ ਬਿਊਟੀ ਆ ਅੰਤ ਦੀ।
ਹੂੰ।
ਹੁਣ ਉਹਦਾ ਮੈਚਿੰਗ ਬਹਿ ਗਈ, ਆਪਣੇ ਵਾਲੇ ਘੋੜੇ 'ਚ ਸਟਰਕਚਰ ਵੀ ਮਜ਼ਬੂਤ ਆ ਗਿਆ।
ਬਿਲਕੁਲ ਬਾਈ।
ਐ ਨਹੀਂ ਹੈਗਾ ਕਿ ਭਾਈ ਘੋੜੇ ਦੀਆਂ ਲੱਤਾਂ ਪਤਲੀਆਂ ਜਾਂ ਕੁਛ ਹੋਰ, ਸਟਰਕਚਰ ਵੀ ਗੋਡੇ ਭਾਰੀ ਤੇ ਸੁੰਬ ਭਾਰੀ, ਛਾਤੀ ਭਾਰੀ, ਉੱਤੋਂ ਬਿਊਟੀ, ਕੰਨਾਂ ਦੀ ਸੁੰਦਰਤਾ, ਆਪਣੇ ਗਰਦਨ ਦਾ ਕੁੰਡ, ਲੈਂਥ, ਪੁੱਠਾ ਸਿੱਧਾ, ਇਹ ਚੀਜ਼ਾਂ ਆ ਗਈਆਂ।
ਹਾਂ। ਹੂੰ। ਹਾਂ। ਹਾਂ। ਹਾਂ।
ਇਹੀ ਚੀਜ਼ਾਂ ਕਰਕੇ ਆਪਾਂ ਰਿੰਗ 'ਚ ਸਟੈਂਡ ਕਰਦੇ ਹਾਂ।
ਹਾਂ,
ਤੇ ਗਾਂਹ ਬੱਚਿਆਂ 'ਚ ਆਪਣਾ ਘੋੜਾ ਡੋਮੀਨੈਂਟ ਹੋਣ ਕਰਕੇ ਬੱਚਿਆਂ 'ਚ ਵੀ ਸੇਮ ਚੀਜ਼ਾਂ ਦੇਈ ਜਾਂਦਾ, ਤਾਂ ਹੀ ਉਹਦੇ ਬੱਚੇ ਗਾਂਹ ਜਿੱਤੀ ਜਾਂਦੇ।
ਬਿਲਕੁਲ। ਬਿਲਕੁਲ ਬਿਲਕੁਲ, ਉਹ ਆਪਦੀ ਇੱਕ ਅਲੱਗ ਵੱਖਰੀ ਪਹਿਚਾਣ ਬਣਾ ਰਿਹਾ ਜੀ।
ਬਣਾ ਰਹੇ। ਹਾਂਜੀ
ਤੇ ਬਾਈ ਜੀ, ਜਿਵੇਂ ਆਪਾਂ ਮੋਹਣੀ ਘੋੜੀ ਬਾਰੇ ਗੱਲਬਾਤ ਕਰ ਲਈਏ ਜੀ, ਤੁਹਾਡੇ ਫਾਰਮ ਦਾ ਉਹ ਵੀ ਸ਼ਿੰਗਾਰ ਰਹੀ ਹੈ ਜੀ, ਉਹਨੇ ਵੀ ਤੁਹਾਡਾ ਬੜਾ ਨਾਮ ਕੀਤਾ ਜੀ।
ਹਾਂਜੀ ਹਾਂਜੀ ਬਾਈ, ਬੜੇ ਸ਼ੋਅ ਜਿੱਤੇ ਆ ਜੀ।
ਤੇ ਉਹਦੇ ਬਾਰੇ ਥੋੜਾ ਜਿਹਾ ਸਾਨੂੰ ਦੱਸੋਗੇ, ਉਹਦੇ ਥੋੜਾ ਲਾਈਨ ਬਾਰੇ ਕੀ ਗੱਲਬਾਤ ਕਰੋਗੇ ਭਰਾ ਨਾਲ?
ਮੋਹਣੀ ਘੋੜੀ 'ਚ ਇੱਕ ਵੱਖਰੀ ਸੁੰਦਰਤਾ ਸੀਗੀ।
ਮਤਲਬ ਹੈਗੀ ਆ।
ਹਾਂਜੀ।
ਮਤਲਬ ਉਹ ਘੋੜੀ ਜਦੋਂ ਘਰੋਂ ਰਿੰਗ ਲਈ ਲੈ ਕੇ ਜਾਂਦੇ ਸੀ, ਬੜਾ ਮਜ਼ਾ ਆਉਂਦਾ ਸੀ, ਬੜਾ ਮਾਣ ਹੁੰਦਾ ਸੀ।
ਤੇ ਬਾਈ ਜੀ, ਜਿਵੇਂ ਚਲੋ ਪਿੱਛੇ ਵੀ ਕੁਛ ਕੁ ਮਹੀਨੇ ਪਹਿਲਾਂ ਤੁਸੀਂ ਚੰਗੇ ਜਾਨਵਰਾਂ ਦਾ ਸੌਦੇ ਕੀਤੇ ਹਨਾ ਜੀ, ਆਪਣੇ ਫਾਰਮ ਤੋਂ ਦਿੱਤੇ ਆ।
ਹਾਂਜੀ ਬਾਈ।
ਪਿੱਛੇ ਜੇ ਇੱਕ ਘੋੜਾ ਵੀ ਤੁਸੀਂ ਵੇਚਿਆ ਸੀ।
ਹਾਂਜੀ ਹਾਂਜੀ।
ਤੇ ਮਾੜਾ ਮੋਟਾ ਫਿਰ ਨਾਲ ਜੀ ਤੁਹਾਡਾ ਜਾਨਵਰਾਂ ਦੀ ਸੇਲ ਪਰਚੇਜ ਦਾ ਹੀ ਚਲਾਈ ਚੱਲਦੀ ਰਹਿੰਦੀ ਹੈ ਜਾਂ ਬਰੀਡਿੰਗ ਤੇ ਮੇਨ ਫੋਕਸ ਹੈ ਜੀ?
ਯਾਰ ਭਾਈ, ਮੇਨ ਤਾਂ ਬਰੀਡਿੰਗ ਤੇ ਫੋਕਸ ਆ, ਪਰ ਜੇ ਮੈਂ ਕੋਈ ਘੋੜਾ ਘੋੜੀ ਮਤਲਬ ਪਰਚੇਜ਼ ਕਰਿਆ, ਮੈਂ ਆਪਦੇ ਲਈ ਖਰੀਦਦਾ, ਮਤਲਬ ਮੈਨੂੰ ਚੰਗਾ ਲੱਗਦਾ ਤਾਂ ਮੈਂ ਉਹ ਪਰਚੇਜ਼ ਕਰਦਾ, ਖਰੀਦਦਾ।
ਹਾਂਜੀ। ਹਾਂਜੀ। ਹਾਂ। ਹਾਂਜੀ।
ਤੇ ਜੇ ਕਦੇ ਕਿਸੇ ਨੇ ਆ ਕੇ ਉਹ ਮੰਗ ਲਿਆ ਤਾਂ ਮੈਂ ਜਵਾਬ ਨਹੀਂ ਦਿੱਤਾ।
ਠੀਕ ਹੈ ਜੀ।
ਠੀਕ ਆ, ਮੇਰਾ ਜਿਵੇਂ ਗੁਲਬਾਗ ਆ, ਮੈਨੂੰ ਕੋਈ ਕਹੇ ਵੀ ਇਹ ਮੈਂ ਨਹੀਂ ਦਊਂਗਾ।
ਹਾਂਜੀ।
ਮੰਨ ਲਓ ਵੀ ਇਸ ਤਰ੍ਹਾਂ ਜਿਹੜੇ ਹੋਰ ਜਾਨਵਰ ਆ, ਜੇ ਕਦੇ ਕੋਈ ਮੰਗਦਾ ਤਾਂ ਮੈਂ ਆਪਦਾ ਕਈ ਵਾਰੀ ਉਹਨੂੰ ਦੇ ਦਿੰਦਾ। ਮੈਨੂੰ ਲੱਗਦਾ ਯਾਰ ਕੋਈ ਨਹੀਂ, ਤੂੰ ਵੀ ਚੰਗੀ ਚੀਜ਼ ਪੈਦਾ ਕਰ ਲੈ, ਮੈਂ ਇਹਦੇ ਲਈ ਲਿਆਇਆ।
ਹਾਂਜੀ।
ਜਾਂ ਮੈਂ ਘੋੜੀ ਲੈ ਕੇ ਆਇਆ, ਮੈਂ ਆਪਦੇ ਗੁਲਬਾਗ ਲਈ, ਤੂੰ ਗੁਲਬਾਗ ਤੋਂ ਮਿਲਾ ਕੇ ਤੂੰ ਬੱਚਾ ਬੱਚੀ ਲੈ ਲਾ।
ਹਾਂਜੀ। ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਮਤਲਬ ਆਪਾਂ ਚੰਗਾ ਸੋਚਾਂਗੇ, ਚੰਗਾ ਹੋਊ।
ਠੀਕ। ਬਿਲਕੁਲ ਜੀ।
ਹਾਂਜੀ।
ਠੀਕ ਹੈ।
ਜਿਵੇਂ ਹੁਣ ਇਹ ਗੁਲਬਾਗ ਦੇ ਸਾਨੂੰ ਕਹਿ ਲਓ ਇੱਕ ਪੂਰਾ ਹੀ ਵਿਸ਼ਵਾਸ ਸੀ, ਕਿਉਂਕਿ ਮੈਂ ਇਹਦੀਆਂ ਕਈ ਪੀੜ੍ਹੀਆਂ ਅੱਗੇ ਪਿੱਛੇ ਦੇਖੀ ਬੈਠਾ ਸੀ।
ਹਾਂਜੀ।
ਤੇ ਕਾਫੀ ਬੰਦਿਆਂ ਨੂੰ ਇਹ ਸੀਗਾ ਕਿ ਇਹ ਸ਼ੋਅ ਤਾਂ ਜਿੱਤੂਗਾ, ਬਰੀਡਿੰਗ ਦਾ ਵੀ ਕੰਮ ਕੱਢੂਗਾ ਕਿ ਨਹੀਂ।
ਹਾਂਜੀ।
ਪਰ ਇੰਨੇ ਚੰਗੇ ਘੋੜਿਆਂ 'ਚ ਆ ਕੇ, ਬਰੀਡਿੰਗ 'ਚ ਆ ਕੇ ਭਿੜਨਾ ਇੱਕ ਵੱਡੀ ਗੱਲ ਆ ਅੱਜ ਦੇ ਸਮੇਂ 'ਚ।
ਹਾਂਜੀ।
ਹਾਂਜੀ, ਵੀ ਉਹਨਾਂ ਦੇ ਬਰਾਬਰ ਦੀ ਬਰੀਡਿੰਗ ਕਰ ਰਿਹਾ ਜੀ।
ਹਾਂਜੀ।
ਤੇ ਬਾਕੀ ਚਲੋ ਜਿਹੜਾ ਵੀ ਕੋਈ ਭਰਾ ਆਉਂਦਾ ਜੀ, ਮੈਨੂੰ ਤਾਂ ਹੀ ਲੱਗਦਾ ਵੀ ਯਾਰ ਉਹ ਮੰਨ ਲਓ ਘੋੜੀ ਲੈ ਕੇ ਆਇਆ ਤਾਂ ਉਹ ਬੜੇ ਮਾਣ ਨਾਲ ਘਰੋਂ ਤੁਰਦਾ, ਆਪਾਂ ਉਹਨੂੰ ਪੂਰਾ ਇੱਜ਼ਤ ਮਾਣ ਦਿੰਦੇ।
ਹਾਂਜੀ।
ਹਾਂਜੀ।
ਅੱਜ ਤੱਕ ਬੇਅੰਤ ਬਾਈ ਆਹੀ ਸੁਣਦੇ ਆਏ ਕਿ ਘੋੜਾ ਜਦੋਂ ਮਤਲਬ ਮੈਚਿਓਰ ਹੋ ਜਾਂਦਾ ਨਾ ਪੂਰਾ, ਆਪਣੇ 14-15 ਸਾਲ ਦੀ ਉਮਰ 'ਚ ਜਾ ਕੇ, ਕਿ ਜਾਨੂੰ ਉਹਦੇ ਗਾਂਹ ਬੱਚੇ ਸਾਹਨ ਬਣ ਜਾਂਦੇ ਆ, 7-8 ਸਾਲਾਂ ਦੇ ਹੋ ਜਾਂਦੇ ਆ, ਘੋੜਾ ਉਦੋਂ ਚੱਲਦਾ।
ਹਾਂ ਵੀਰੇ। ਹਾਂ ਹਾਂ ਹਾਂ। ਹਾਂ।
ਪਰ ਇਹ ਚੀਜ਼ ਨੂੰ ਚਲੋ ਆਪਾਂ ਨੂੰ ਗੁਲਬਾਗ ਨੇ ਦਿਖਾਇਆ ਕਿ ਭਾਈ ਨਹੀਂ, ਘੋੜਾ ਥੋੜੀ ਯੰਗ ਉਮਰ 'ਚ ਵੀ ਚੱਲ ਸਕਦਾ ਵਾ, ਜੇ ਉਹਦੇ ਬੱਚੇ ਸਟਾਰਟਿੰਗ 'ਚ ਹੀ ਵਧੀਆ ਆ ਜਾਣ ਬਾਈ।
ਹਾਂ।
ਦੇਖੋ
ਘੋੜੇ ਨੇ ਹਜੇ ਵੀ ਸਟੈਲੀਅਨ ਦੇ ਰਿੰਗ ਹੋਰ ਜਿੱਤਣੇ ਆ ਜਿਹੜੇ ਰਹਿੰਦੇ ਆ, ਤੇ ਬੱਚਿਆਂ ਦੇ ਰਿੰਗ ਜਿੱਤਣ ਲੱਗ ਗਏ ਬਰਾਬਰ ਹੀ।
ਹਾਂਜੀ। ਹਾਂਜੀ, ਮੰਨ ਲਓ ਉਮਰ ਦੇ ਹਿਸਾਬ ਨਾਲ ਹਜੇ ਮੰਨ ਲਓ ਪ੍ਰੋਪਰ ਘੋੜਾ ਵੀ ਇਹਦੇ ਬਣਨ 'ਚ ਵੀ ਟਾਈਮ ਪਿਆ, ਹਜੇ ਹੋਰ ਵੀ ਬਹੁਤ ਕੁਝ ਕਰਨਾ ਨੇ, ਤੇ ਉਦੋਂ ਪਹਿਲਾਂ ਨੇ ਰਿਜ਼ਲਟਾਂ ਵਾਈਜ਼ ਵੀ ਆਪਦੇ ਆਪ ਨੂੰ ਪ੍ਰੂਵ ਵੀ ਕਰਕੇ ਦਿਖਾਤਾ ਜੀ।
ਹਾਂਜੀ ਹਾਂਜੀ ਹਾਂਜੀ, ਕਰਤਾ ਜੀ, ਹਾਂ ਬਿਲਕੁਲ ਬਿਲਕੁਲ।
ਰਿੰਗਾਂ 'ਚ ਵੀ ਬੱਚੇ ਆਉਣ ਲੱਗ ਗਏ, ਤੇ ਦੂਰ ਤੇ ਤਾਂ ਫਿਰ ਜਿਵੇਂ ਕਹਿੰਦੇ ਹੁੰਦੇ ਆ, ਪ੍ਰਮਾਤਮਾ ਦਾ ਨਾਂ ਹੀ ਹੈ ਜੀ, ਸਭ ਕੁਝ ਆਪਣੇ ਸਾਹਮਣੇ ਹੀ ਖੜਾ ਹਨਾ, ਤੇ ਕੋਈ ਸ਼ੱਕ ਦੀ ਗੁੰਜਾਇਸ਼ ਤਾਂ ਇਹਨੇ ਛੱਡੀ ਨਹੀਂ।
ਹਾਂਜੀ ਹਾਂਜੀ ਹਾਂਜੀ। ਨਹੀਂ ਬਿਲਕੁਲ ਜੀ, ਬੜਾ ਮਨ ਖੁਸ਼ ਰਹਿੰਦਾ ਵੀ ਚਲੋ ਪਰਮਾਤਮਾ ਵੱਲੋਂ ਹਰ ਚੀਜ਼ ਮਿਲੀ ਹੈ।
ਹਾਂਜੀ।
ਹਾਂਜੀ, ਖੁਸ਼ ਹਾਂ ਆਪਾਂ ਇਸ ਗੱਲ ਤੇ ਵੀ ਮਹਾਰਾਜ ਨੇ ਇੰਨਾ ਚੰਗਾ ਘੋੜਾ ਆਪਾਂ ਨੂੰ ਦਿੱਤਾ, ਪਰ ਹੁਣ ਇਹਦਾ ਲੋਕ ਫਾਇਦਾ ਲੈ ਲੈਣ।
ਹਾਂਜੀ। ਫਾਇਦਾ ਲੈ ਲੈਣਾ।
ਹਾਂਜੀ, ਨਵੇਂ ਬੰਦੇ ਫਾਇਦਾ ਲੈ ਲੈਣ, ਜਿਹੜੇ ਮਤਲਬ ਕਿਸੇ ਨੇ ਉਹਨੂੰ ਚਾਹੀਦਾ ਵੀ ਇਦਾਂ ਦੇ ਬੱਚੇ ਹੋਣ, ਉਹ ਦੋ ਘੋੜੀਆਂ ਲਵੇ, ਘੋੜੀਆਂ ਮਿਲਾ ਲਵੇ, ਆਪਣੇ ਬੱਚੇ ਘਰੇ ਆ ਜਾਣ, ਉਹ ਛੇਤੀ ਉਹਦਾ ਫਾਰਮ ਤਿਆਰ ਹੋ ਜਾਊਗਾ, ਕੋਈ ਚੱਕਰ ਨਹੀਂ।
ਹਾਂਜੀ। ਬਿਲਕੁਲ ਜੀ। ਹਾਂਜੀ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜਿਹੜਾ ਤੁਸੀਂ।
ਠੀਕ ਹੈ ਬੇਅੰਤ ਬਾਈ, thank You, thank you. ਸਰੋਤਿਆਂ ਜਿਨ੍ਹਾਂ ਨੇ ਇੰਨਾ ਟਾਈਮ ਲਾ ਕੇ ਸੁਣਨੀ ਆ, ਉਹਨਾਂ ਨੂੰ ਵੀ ਮਤਲਬ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਕੀਮਤੀ ਟਾਈਮ ਅਗਲਾ ਛੱਡ।
ਹਾਂਜੀ। ਹਾਂਜੀ।
Thank you ਬਾਈ।
ਬਿਲਕੁਲ ਜੀ। ਬਾਕੀ ਬਾਈ ਜੀ, ਕਦੇ ਫੇਰ ਸਬੱਬ ਬਣਿਆ ਤਾਂ ਹੋਰ ਕਿਸੇ ਦਿਨ ਖੁੱਲਾ ਟਾਈਮ ਕੱਢ ਕੇ ਬੈਠਾਂਗੇ।
ਕੋਈ ਨਹੀਂ, ਜਦੋਂ ਮਰਜ਼ੀ।
ਇੰਟਰਵਿਊ ਲੰਮੀ ਹੋ ਜਾਂਦੀ ਹੈ, ਗੱਲਾਂ ਬਾਤਾਂ ਤਾਂ ਘੋੜਿਆਂ ਦੀਆਂ ਮੁੱਕਦੀਆਂ ਨਹੀਂ ਹਨਾ ਜੀ।
ਹਾਂਜੀ ਹਾਂਜੀ, ਬਿਲਕੁਲ।
ਜਿੰਨਾ ਵੀ ਆਪਾਂ ਬਾਕੀ ਤੁਹਾਡੀ ਮੈਨੂੰ ਇਹ ਸਭ ਤੋਂ ਗੱਲ ਬੈਸਟ ਲੱਗੀ ਜੀ, ਮੰਨ ਲਓ ਤੁਸੀਂ ਨਵੇਂ ਭਰਾਵਾਂ ਨੂੰ ਵਧੀਆ ਨਾਲ ਲੈ ਕੇ ਚੱਲਦੇ ਹੋ, ਉਹਨਾਂ ਨੂੰ ਫੋਨ ਤੇ ਵੀ ਗੱਲਬਾਤ ਦੱਸਦੇ ਰਹਿੰਦੇ ਹੋ ਜੀ।
ਹਾਂਜੀ।
ਜੇ ਕਿਸੇ ਭਰਾ ਨੇ ਸਲਾਹ ਲੈਣੀ ਹੁੰਦੀ ਹੈ ਤੁਹਾਡੀ।
ਬਿਲਕੁਲ ਜੀ।
ਤੇ ਇਹ ਸਭ ਤੋਂ ਵੱਡੀ ਗੱਲ ਹੁੰਦੀ ਹੈ ਜੀ, ਇੰਨੇ ਨਾਲ ਨਵਿਆਂ ਦਾ ਵੀ ਹੌਸਲਾ ਵੱਧ ਜਾਂਦਾ ਹਨਾ।
ਮੈਨੂੰ ਤਾਂ ਐਂ ਲੱਗਦਾ ਸਾਡਾ ਘੋੜਾ ਪਰਿਵਾਰ ਆ ਉਹ ਇੱਕ।
ਹਾਂਜੀ ਹਾਂਜੀ, ਬਿਲਕੁਲ ਜੀ। ਤੇ ਧੰਨਵਾਦ ਜੀ ਬਾਈ ਜੀ ਤੁਹਾਡਾ ਬਹੁਤ ਬਹੁਤ।
ਠੀਕ ਹੈ ਬਾਈ ਜੀ, thank you.
ਸਤਿ ਸ਼੍ਰੀ ਅਕਾਲ ਜੀ।
ਧੰਨਵਾਦ, ਸਤਿ ਸ਼੍ਰੀ ਅਕਾਲ।